ਤੇ ਹੁਣ ਅੱਗੋਂ ਅੱਗੇ ਆ ਗਏ ਪਰਦੇ। ਜਿਵੇਂ ਆਹ ਦੇਖ
ਆ ਡੇਢ ਸੌ ਤੋਂ ਸਟਾਰਟਿੰਗ ਹੈ ਜੀ ਪਰਦੇ ਦੀ।
ਘਰਾਂ ਲਈ, ਬੱਚਿਆਂ ਲਈ ਡੇਢ ਸੌ ਤੋਂ ਸਟਾਰਟਿੰਗ ਆ।
ਲਓ ਵੀ, ਡੇਢ ਸੌ ਤੋਂ ਸਟਾਰਟਿੰਗ ਆ ਪਰਦੇ ਦੀ। ਸੌ ਦਾ ਵਿਦ ਦੁਪੱਟਾ ਪੰਜ ਸੌ ਦਾ, ਨਾਇਰਾ ਕੱਟ ਸੂਟ
ਹਾਂਜੀ, ਵਿਦ ਦੁਪੱਟਾ।
ਮੇਰਾ ਕੱਟ ਸੂਟ ਆ ਗਏ ਜੀ ਇੱਧਰ।
ਜੇ ਦੇਖ ਸਕਦੇ ਹੋ।
ਕਲਰ ਆਪਸ਼ਨ ਇੱਥੇ ਵਾਧੂ ਆ ਜੀ।
ਤੇ ਜਿਵੇਂ ਤੁਸੀਂ ਦੇਖ ਲਓ ਜੀ, ਆਪਾਂ ਪਹੁੰਚੇ ਹਾਂ ਕੱਪੜਿਆਂ ਦੀ ਬਹੁਤ ਵੱਡੀ ਫੈਕਟਰੀ ਦੇ ਵਿੱਚ ਤੇ ਇੱਥੇ ਤੁਹਾਨੂੰ ਅੱਜ ਰੈਡੀਮੇਡ ਸਾਰੀ ਆਪਾਂ ਕਲੈਕਸ਼ਨ ਦਿਖਾਵਾਂਗੇ ਕੱਪੜਿਆਂ ਦੀ, ਜਿਹੜੇ ਲੇਡੀਜ਼ ਹੋਣਗੇ, ਜੈਂਟਸ ਹੋਣਗੇ, ਬਾਕੀ ਪਰਦੇ ਵਗੈਰਾ ਹੋਣਗੇ, ਸਾਰੇ ਤੁਹਾਨੂੰ ਆਪਾਂ ਅੱਜ ਦੀ ਵੀਡੀਓ 'ਚ ਦਿਖਾਵਾਂਗੇ। ਤੇ ਵੀਡੀਓ ਨੂੰ ਐਂਡ ਤੱਕ ਬਣੇ ਰਹੋ ਤੇ ਵੀਡੀਓ ਆਪਾਂ ਸਟਾਰਟ ਕਰਦੇ ਹਾਂ। ਤੇ ਬੈੱਡ ਸ਼ੀਟਾਂ ਵੀ ਹੋਣਗੀਆਂ। ਤੇ ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਸਟਾਰਟਿੰਗ ਕਰਦੇ ਹਾਂ ਬੱਚਿਆਂ ਤੋਂ, ਤੇ ਸਿਰਫ ਸੌ ਰੁਪਏ ਤੋਂ ਤੁਹਾਨੂੰ ਮਿਲ ਜੂ ਇਹ
ਤੇ ਸੌ ਰੁਪਏ ਤੋਂ ਸਟਾਰਟਿੰਗ ਆ।
ਟੀ ਸ਼ਰਟਸ ਸੌ ਸੌ ਰੁਪਏ ਦੀ ਹੈ ਜੀ।
ਟੀ ਸ਼ਰਟ ਬੱਚਿਆਂ ਵਾਲੀ। ਹਾਂ, ਤੇ ਕਲਰ ਆਪਸ਼ਨ ਬਹੁਤ ਜ਼ਿਆਦੇ ਆ।
ਸੌ ਤੋਂ ਘੱਟ ਵਾਲੀ ਵੀ ਹੈ ਇਹਦੇ ਵਿੱਚ, ਸੌ ਵਾਲੀ ਵੀ ਹੈ, ਸੌ ਤੋਂ ਥੋੜ੍ਹੀ ਵੱਧ ਵਾਲੀ ਵੀ।
ਠੀਕ ਹੈ ਜੀ, ਸੌ ਤੋਂ ਘੱਟ ਵੀ ਹੈਗੀ ਆ। ਹੁਣ ਦੇਖ ਲਓ, ਲਾ ਲਓ ਹਿਸਾਬ,
ਹਾਂਜੀ, ਸਾਈਜ਼ ਜਿਹੜਾ ਮਰਜ਼ੀ ਲੈ ਸਕਦਾ, ਕਲਰ ਆਪਸ਼ਨ ਵਾਧੂ ਹੈ ਜੀ।
ਸਾਈਜ਼ ਜਿਹੜਾ ਮਰਜ਼ੀ ਲੈ ਲਿਓ, ਕਲਰ ਆਪਸ਼ਨ ਵੀ ਵਾਧੂ ਨੇ। ਤੇ ਇਹ ਸਾਰੇ ਬੱਚਿਆਂ ਵਾਲੇ ਨੇ ਤੇ ਇਹ ਸਾਰਾ ਰੈਡੀਮੇਡ ਹੈ ਇੱਥੇ।
ਆਹ ਲੋਅਰ ਹੈ ਜੀ ਬੱਚੇ ਦੀ, ਡੇਢ ਡੇਢ ਸੌ ਰੁਪਏ ਦੀ।
ਆਹ ਲੋਅਰ ਆ ਗਈ ਡੇਢ ਸੌ ਦੀ, ਡੇਢ ਸੌ ਤੋਂ ਸਟਾਰਟਿੰਗ ਆ ਲੋਅਰ ਦੀ।
ਇੱਧਰ ਲੋਕਾਂ ਆ ਗਈਆਂ ਜੀ ਡੇਢ ਸੌ ਤੋਂ ਸਟਾਰਟਿੰਗ।
ਹਾਂਜੀ, ਲੋਅਰ ਦਾ ਰੇਟ ਇਹੀ ਹੈ ਜੀ, ਡੇਢ ਸੌ ਬੱਚੇ ਵਾਲੀ ਦਾ।
ਠੀਕ ਹੈ ਬਈ, ਇਹੀ ਰੇਟ ਆ। ਠੀਕ ਹੈ, ਇਹੀ ਰੇਟ ਆ ਡੇਢ ਸੌ।
ਹਾਂਜੀ,
ਲਓ ਜੀ,
ਬਾਕੀ ਤੇ ਪੈਂਟਾਂ ਆ ਗਈਆਂ।
ਤੇ ਸ਼ਰਟ ਆ ਗਈ।
ਲਓ ਵੀ ਆਹ ਸ਼ਰਟ ਆ ਗਈ ਅੱਗੇ ਬੱਚਿਆਂ ਵਾਲੀਆਂ,
ਇਹਦੀ ਕੀ ਰੇਂਜ ਹੈ ਜੀ?
ਢਾਈ ਸੌ ਦੀ,
ਢਾਈ ਸੌ,
ਢਾਈ ਸੌ ਦੀ ਰੇਂਜ 'ਚ।
ਢਾਈ ਢਾਈ ਸੌ ਦੀਆਂ ਸ਼ਰਟਾਂ ਨੇ।
ਢਾਈ ਢਾਈ ਸੌ ਦੀਆਂ ਸ਼ਰਟਾਂ। ਤੇ ਕਲਰ ਆਪਸ਼ਨ ਇਹਦੇ ਵਿੱਚ ਵੀ ਬਹੁਤ ਜ਼ਿਆਦੇ ਨੇ, ਸਾਈਜ਼ ਵੀ ਮਿਲ ਜੂ ਤੁਹਾਨੂੰ, ਜਿਹੜਾ ਮਰਜ਼ੀ ਸਾਈਜ਼ ਲੈਣਾ ਹੋਵੇ ਉਹ ਵੀ ਮਿਲ ਜੂਗਾ।
ਸਾਈਜ਼ ਕਲਰ ਸਾਰਾ ਕੁਛ ਮਿਲ ਜੂਗਾ। ਜਿਵੇਂ ਦਸ ਸਾਲ ਦੇ ਬੱਚੇ ਤੱਕ ਦੀ ਹਰ ਇੱਕ ਚੀਜ਼ ਮਿਲ ਜੂ।
ਲਓ ਵੀ,
ਤੇ ਇੱਧਰ ਆ ਗਈਆਂ ਪੈਂਟਾਂ ਜੀ,
ਜਿਵੇਂ ਆਪਾਂ ਤੁਹਾਨੂੰ ਪਹਿਲਾਂ ਹੀ ਦੱਸਤਾ ਸੀ ਵੀ ਇੱਕ ਆਪਾਂ ਫੈਕਟਰੀ 'ਚ ਪਹੁੰਚੇ ਹਾਂ, ਇੱਥੇ ਤੁਹਾਨੂੰ ਬਹੁਤ ਕੱਪੜਾ ਮਿਲ ਜੂਗਾ, ਕੁਆਂਟੀਟੀ ਵੀ ਬਹੁਤ ਜ਼ਿਆਦਾ ਮਿਲ ਜੂ ਤੁਹਾਨੂੰ, ਸਾਈਜ਼ ਵੀ ਸਾਰਾ ਮਿਲ ਜੂ, ਕਲਰ ਵੀ ਸਾਰਾ ਮਿਲ ਜੂ,
ਜੀਨਸ ਪੈਂਟ ਆ ਜੀ।
ਹਰ ਤਰ੍ਹਾਂ ਦੇ ਕਲਰ ਮਿਲ ਸਕਦੇ ਆ।
ਹਰ ਤਰ੍ਹਾਂ ਦਾ ਕੱਪੜਾ ਤੁਹਾਨੂੰ ਕੱਪੜਾ ਵੀ ਮਿਲ ਜੂਗਾ। ਇਹ ਨਹੀਂ ਹੈਗਾ ਵੀ ਤੁਹਾਨੂੰ ਕੱਪੜਾ ਮਿਲਣਾ ਨਹੀਂ।
ਇਹਨਾਂ ਦੀ ਕੀ ਰੇਂਜ ਹੈ ਜੀ?
ਇਹ ਆਪਣੇ ਕੋਲ ਸਾਢੇ ਤਿੰਨ ਸੌ ਤੋਂ ਸ਼ੁਰੂ ਹੈ ਸਰ, ਚਾਰ ਸੌ, ਸਾਢੇ ਚਾਰ ਸੌ, ਪੰਜ ਸੌ।
ਠੀਕ ਹੈ ਜੀ, ਸਾਢੇ ਤਿੰਨ ਸੌ ਤੋਂ ਸਟਾਰਟਿੰਗ ਆ। ਦੇਖੋ ਆ,
ਆਹ ਲੱਗੀ ਹੋਈ ਜੀ ਡਿਜ਼ਾਈਨ।
ਤੇ ਬਾਕੀ ਆਹ ਦੇਖੋ ਇੱਧਰ ਸਾਰੀਆਂ। ਲਓ ਜੀ, ਸਾਢੇ ਤਿੰਨ ਸੌ ਸਟਾਰਟਿੰਗ ਹੋ ਜਾਂਦੀ ਹੈ, ਬਾਕੀ ਉਦੋਂ ਆਪਾਂ ਜਿੰਨੀ ਮਰਜ਼ੀ ਲੈ ਲਓ। ਤੇ ਕੁਆਂਟੀਟੀ ਬਹੁਤ ਜ਼ਿਆਦਾ ਹੈ। ਲਓ ਵੀ ਆਹ ਵੀ ਬੱਚਿਆਂ ਵਾਲੇ ਆ ਗਏ, ਜਿਵੇਂ ਆਹ ਕੁੜਤੇ ਵਗੈਰਾ ਹੋ ਗਏ।
ਕੱਪੜੇ ਬੱਚਿਆਂ ਦੇ।
ਹਾਂਜੀ, ਆਹ ਸੌ ਰੁਪਏ ਦਾ ਕੁੜਤਾ ਪਜਾਮਾ ਜੀ, ਸੌ ਸੌ ਰੁਪਏ।
ਆਹ ਸੌ ਰੁਪਏ ਦਾ ਸਿਰਫ ਕੁੜਤਾ ਪਜਾਮਾ, ਸਿਰਫ ਸੌ ਰੁਪਏ ਦਾ,
ਹਾਂਜੀ,
ਤੇ ਇਹਦੀ ਕੀ ਰੇਂਜ ਹੈ ਜੀ?
ਇਹ ਪਊਗਾ ਤੁਹਾਨੂੰ ਡੇਢ ਸੌ ਦਾ ਸੂਟ।
ਇਹ ਡੇਢ ਸੌ ਦਾ ਸੂਟ ਹੈ ਜੀ।
ਡੇਢ ਸੌ ਦਾ।
ਆਹ ਡੇਢ ਡੇਢ ਸੌ ਦੇ ਸੂਟ ਵਿੱਚ ਸਾਰੇ ਦੇ।
ਲਓ ਵੀ ਸਾਰੇ ਡੇਢ ਡੇਢ ਸੌ ਦੇ।
ਰੱਖੜੀ ਤੇ ਭਾਰੀ ਸੇਲ ਆ ਜੀ ਇਹ।
ਰੱਖੜੀਆਂ ਤੇ ਸੇਲ ਆ ਜੀ ਇਹ,
ਹਾਂ, ਰੱਖੜੀ ਰੱਖੜੀਆਂ ਤੇ ਭਾਰੀ ਸੇਲ ਆ, ਤੁਸੀਂ ਆਓ
ਇੱਕ ਵਾਰ ਜ਼ਰੂਰ ਵਿਜ਼ਿਟ ਕਰਕੇ ਜਾਓ।
ਹੂੰ ਤੇ ਲੈ ਕੇ ਜਾਓ।
ਕੈਪਰੀਸ ਵੀ ਨੇ ਬੱਚੇ,
ਕੈਪਰੀਆਂ ਆ ਗਈਆਂ ਬੱਚਿਆਂ ਦੀਆਂ। ਲਓ ਵੀ ਸਿਰਫ ਸੌ ਰੁਪਏ ਦੀ।
ਇਹ ਵੀ ਸੌ ਸੌ ਰੁਪਏ ਦਾ ਪੀਸ।
ਨਿੱਕਰ ਸੂਟ ਆ ਬੱਚਿਆਂ ਦੇ।
ਤੇ ਨਿੱਕਰ ਸੂਟ ਆ ਗਿਆ ਜੀ ਬੱਚਿਆਂ ਦੇ,
ਹੂੰ ਨਿੱਕਰ ਸੂਟ।
ਢਾਈ ਸੌ ਦਾ ਸੂਟ।
ਲਓ, ਢਾਈ ਸੌ ਦਾ।
ਢਾਈ ਸੌ ਦਾ ਸੂਟ ਹੈ ਜੀ।
ਸਾਈਜ਼ ਮਿਲ ਜੂਗਾ ਜੀ ਕਲਰ।
ਸਾਈਜ਼ ਵੀ ਮਿਲ ਜੂਗਾ ਤੁਹਾਨੂੰ, ਕਲਰ ਆਪਸ਼ਨ ਵੀ ਮਿਲ ਮਿਲ ਜੂਗੀ।
ਹਾਂਜੀ, ਛੋਟੇ ਤੋਂ ਛੋਟਾ, ਵੱਡੇ ਤੋਂ ਵੱਡਾ ਸਾਈਜ਼ ਹਰ ਇੱਕ ਤਰ੍ਹਾਂ ਦਾ।
ਇਹ 'ਚ ਜਿੱਦਾਂ ਵੀ ਕਾਟਨ 'ਚ ਵੀ ਨਿੱਕਰਾਂ ਮਿਲ ਜਾਣਗੀਆਂ ਤੇ ਕਾਟਨ ਨਿੱਕਰ ਵੀ ਮਿਲ।
ਹਾਂਜੀ, ਜੀਨਸ ਵੀ ਮਿਲ ਜੂ, ਕੋਟਨ ਨਿੱਕਰ ਵਾਲੇ ਵੀ ਮਿਲ ਜਾਣਗੇ, ਹਰ ਇੱਕ ਤਰ੍ਹਾਂ ਦੀ ਵੈਰਾਈਟੀ ਮਿਲ ਜੂਗੀ।
ਕਾਟਨ ਵੀ ਮਿਲ ਜੂਗਾ,
ਠੀਕ।
ਕਾਟਨ 'ਚ ਵੀ ਮਿਲ ਜੂ ਤੁਹਾਨੂੰ, ਜੀਨ ਵੀ ਮਿਲ ਜੂ, ਜਿਵੇਂ ਜੀਨ ਪਈ ਆ।
ਜਿਵੇਂ ਆਹ ਨੋਰਮਲ ਕੱਪੜੇ ਦੀ ਨਿੱਕਰ।
ਹਾਂ, ਆਹ ਨਾਰਮਲ ਕੱਪੜੇ ਦੀ ਆ ਗਈ, ਆਹ ਜੀਨ ਆ ਗਈ।
ਹਾਂਜੀ, ਆਹ ਜੀਨ ਆ ਗਈ।
ਹਾਂ,
ਇਹਦੀ ਰੇਂਜ ਵੀ ਢਾਈ ਸੌ ਜੀ?
ਨਹੀਂ ਜੀ, ਇਹ ਘੱਟ ਹੈ ਜੀ, ਇਹ ਡੇਢ ਸੌ ਸੂਟ।
ਇਹ ਡੇਢ ਸੌ ਜੀ।
ਇਹ ਡੇਢ ਸੌ ਤੇ ਜੀਨ ਵਾਲੀ ਢਾਈ ਸੌ ਹੈ ਜੀ ਜੀਨ।
ਸਾਈਜ਼, ਹਾਂਜੀ, ਸਾਈਜ਼ ਦੇ ਅਕੋਰਡਿੰਗ ਰੇਟ ਦਾ ਫਰਕ ਹੈ ਜੀ।
ਠੀਕ ਹੈ, ਬਾਕੀ ਸਾਈਜ਼ ਦੇ ਅਕੋਰਡਿੰਗ ਰੇਟ ਦਾ ਫਰਕ ਪਊਗਾ। ਲਓ ਜੀ, ਲਓ ਵੀ ਆਹ ਟੀ ਸ਼ਰਟ ਜਿਵੇਂ ਆ ਕੈਪਰੀ ਆ, ਸਿਰਫ ਸੌ ਰੁਪਏ ਦੀ ਆ।
ਟੀ ਸ਼ਰਟ ਵੀ ਸੌ ਸੌ ਰੁਪਏ।
ਟੀ ਸ਼ਰਟ ਵੀ ਸੌ ਰੁਪਏ ਦੀ।
ਟੀ ਸ਼ਰਟਾਂ ਦਾ ਰੇਂਜ ਵੀ ਸੌ ਸੌ ਰੁਪਏ।
ਤੇ ਬਾਕੀ ਜਿਵੇਂ ਸਾਈਜ਼ ਦੇ ਅਕੋਰਡਿੰਗ ਘੱਟ ਵੱਧ ਸਕਦੇ ਆ, ਠੀਕ ਆ।
ਹਾਂ, ਫੁੱਲ ਸਲੀਵ ਵੀ ਮਿਲ ਜੂ।
ਤੇ ਫੁੱਲ ਸਲੀਵ ਵੀ ਮਿਲ ਜੂਗੀ, ਸਾਈਜ਼ ਵੀ ਮਿਲ ਜਾਣਗੇ, ਬਾਕੀ ਕਲਰ ਆਪਸ਼ਨ ਵੀ ਮਿਲ ਜੂਗੀ।
ਸਾਈਜ਼ ਵੀ।
ਜੇ ਦੇਖ ਸਕਦੇ ਹੋ
ਕਲਰ ਆਪਸ਼ਨ ਇੱਥੇ ਵਾਧੂ ਆ ਜੀ, ਤੁਸੀਂ ਦੇਖ ਲਓ।
ਤੇ ਜਿਵੇਂ ਤੁਸੀਂ ਦੇਖ ਸਕਦੇ ਹੋ ਕਿੰਨੀ ਜ਼ਿਆਦਾ ਕੱਪੜਾ ਪਿਆ।
ਉਹ ਰੈਡੀ ਸ਼ੋਰਟਸ ਮਤਲਬ
ਤੇ ਆਪਾਂ ਜਿਵੇਂ ਪਹਿਲਾਂ ਹੀ ਤੁਹਾਨੂੰ ਦੱਸਤਾ, ਸਟਾਰਟਿੰਗ ਫੈਕਟਰੀ 'ਚ ਪਹੁੰਚੇ ਹਾਂ, ਤੁਹਾਨੂੰ ਕੱਪੜਾ ਵਾਧੂ ਮਿਲ ਜੂਗਾ, ਕੱਪੜਾ ਤੁਸੀਂ ਜਿੰਨਾ ਮਰਜ਼ੀ ਲੈ ਲਓ।
ਸ਼ਾਰਟ 'ਚ ਆ ਗਈ ਜੀ,
ਲਓ ਜੀ, ਸੌ ਸੌ
ਸੌ ਸੌ ਰੁਪਏ ਪੀਸ ਹੈ ਜੀ।
ਇਹ ਵੀ ਸੌ ਸੌ ਰੁਪਏ ਪਰ ਪੀਸ।
ਸੌ ਸੌ ਰੁਪਏ ਵੀ।
ਹਾਂਜੀ।
ਤੇ ਦੇਖੋ ਕਿੰਨਾ ਜ਼ਿਆਦਾ ਕੱਪੜਾ ਪਿਆ। ਲਓ ਜੀ, ਇਹ ਵੀ ਸੌ ਸੌ ਜੀ, ਇਹ ਵੀ ਸੌ ਸੌ।
ਹਾਂਜੀ, ਟੀ ਸ਼ਰਟ ਪਜਾਮਾ ਸੂਟ ਆਪਣੇ।
ਲਓ, ਟੀ ਸ਼ਰਟ ਪਜਾਮਾ ਸੂਟ, ਇਹਦੀ ਕੀ ਰੇਂਜ ਆ ਜੀ?
ਇਹ ਤਿੰਨ ਸੌ ਦਾ।
ਇਹ ਤਿੰਨ ਸੌ ਦਾ, ਇਹ ਤਿੰਨ ਸੌ ਦਾ। ਤੇ ਜਿਵੇਂ ਆਹ ਦੇਖੋ ਕਿੰਨਾ ਸੋਹਣਾ ਰੰਗ ਆ ਬਾਕੀ। ਲਓ, ਜਿਹੜੇ ਬੱਚੇ ਪਸੰਦ ਵੀ ਕਰਦੇ ਆ ਜ਼ਿਆਦਾਤਰ।
ਦੋ ਸੌ ਦਾ ਜੀ।
ਇਹ ਸਿਰਫ ਦੋ ਸੌ ਦਾ ਲਓ, ਸਿਰਫ ਔਰ ਸਿਰਫ ਦੋ ਸੌ ਰੁਪਇਆ।
ਨਾਇਰਾ ਕੱਟ ਬੱਚਿਆਂ ਦਾ ਸੂਟ।
ਨਾਇਰਾ ਕੱਟ ਬੱਚਿਆਂ ਦੇ ਸੂਟ
ਢਾਈ ਸੌ ਦਾ।
ਢਾਈ ਸੌ ਦਾ। ਤੇ ਬਾਕੀ ਕਾਫੀ ਜ਼ਿਆਦਾ ਕੱਪੜਾ ਪਿਆ। ਤੇ ਆਹ ਦੇਖੋ ਕਲਰ ਕਿੰਨਾ ਸੋਹਣਾ, ਸਾਈਜ਼ ਵੀ ਮਿਲ ਜੂਗਾ, ਸਾਰੇ ਸਾਈਜ਼ ਮਿਲ ਜਾਣਗੇ ਤੁਹਾਨੂੰ।
ਸਾਈਜ਼ ਵੀ ਮਿਲ ਜੂ, ਕਲਰ ਵੀ ਸਾਰੇ ਮਿਲ ਜਾਣਗੇ।
ਇਹ ਵੀ ਢਾਈ ਸੌ ਦਾ ਜੀ,
ਨਹੀਂ, ਇਹ ਵੱਡੇ ਸਾਈਜ਼ ਆ ਗਏ, ਸਾਢੇ ਤਿੰਨ ਸੌ ਦਾ।
ਇਹ ਸਾਢੇ ਤਿੰਨ ਸੌ ਦਾ। ਸਾਈਜ਼ ਕਰਕੇ ਠੀਕ ਹੈ ਜੀ, ਸਾਈਜ਼ ਕਰਕੇ ਥੋੜ੍ਹਾ ਜਿਹਾ ਰੇਟ ਵੱਧ ਜਾਂਦਾ, ਉਹਦੇ ਕਰਕੇ ਇਹ ਸਾਢੇ ਤਿੰਨ ਸੌ। ਲਓ,
ਹਮ ਸਕਰਟ ਆ ਸੌ ਸੌ ਰੁਪਏ।
ਸੌ ਸੌ ਨੂੰ, ਇਹ ਸਿਰਫ ਸੌ ਸੌ ਰੁਪਏ ਨੂੰ।
ਹਾਂਜੀ, ਇਹ ਸੌ ਸੌ ਸਕਰਟਸ।
ਲਓ ਜੀ, ਸਿਰਫ ਔਰ ਸਿਰਫ ਸੌ ਰੁਪਇਆ। ਲਓ ਜੀ, ਲਓ ਜੀ, ਹੁਣ ਲੇਡੀਜ਼ ਜੀਨਸ ਆ ਗਈਆਂ। ਤੇ ਜੇ ਤੁਸੀਂ ਪੰਜ ਸੌ ਤੋਂ ਸਟਾਰਟਿੰਗ ਆ, ਤੇ ਦੇਖੋ।
ਤੇ ਪੰਜ ਸੌ ਤੋਂ ਸਟਾਰਟਿੰਗ ਹੈ।
ਲਓ ਜੀ, ਤੇ ਬਾਕੀ ਕਰੋ ਚੈੱਕ ਸਾਰਾ। ਤੇ ਆਹ ਪਈਆਂ ਨੇ, ਰੰਗ ਤੁਹਾਨੂੰ ਆਪਸ਼ਨ ਵਾਧੂ ਮਿਲ ਜੂਗੀ ਰੰਗਾਂ ਦੀ, ਤੇ ਸਾਈਜ਼ ਵੀ ਮਿਲ ਜੂ ਤਕਰੀਬਨ।
ਸਾਈਜ਼, ਕਲਰ ਸਾਰਾ ਕੁਛ ਮਿਲ ਜੂਗਾ।
ਹਾਂ, ਸਾਰਾ ਕੁਝ ਮਿਲ ਜੂ। ਦੇਖੋ, ਲਓ, ਤੇ ਇਹ ਸਾਰਾ ਰੈਡੀਮੇਡ ਆ।
ਆਹ ਨਾਇਰਾ ਕੱਟ ਸੂਟ ਹੈ ਲੇਡੀਜ਼, ਪੰਜ ਸੌ।
ਨਾਇਰਾ ਕੱਟ ਸੂਟ ਪੰਜ ਸੌ ਦਾ, ਵਿਦ ਦੁਪੱਟਾ ਪੰਜ ਸੌ ਦਾ ਨਾਇਰਾ ਕੱਟ ਸੂਟ।
ਹਾਂਜੀ, ਵਿਦ ਦੁਪੱਟਾ। ਤਿੰਨ ਸੌ ਦਾ।
ਨਾਇਰਾ ਕੱਟ ਸੂਟ ਆ ਗਏ ਜੀ ਇੱਧਰ ਪੰਜ ਸੌ।
ਤੇ ਇਹਦੇ ਵੀ ਕਲਰ ਆਪਸ਼ਨ ਤੁਹਾਨੂੰ ਬਹੁਤ ਜ਼ਿਆਦਾ ਮਿਲ ਜੂ।
ਹਾਂਜੀ, ਕਲਰ ਆਪਸ਼ਨ ਕਾਫੀ।
ਤੇ ਜਿਵੇਂ ਤੁਸੀਂ ਮਗਰ ਦੇਖ ਹੀ ਸਕਦੇ ਹੋ ਕਿੰਨਾ ਕੱਪੜਾ ਪਿਆ ਨਾ, ਤੇ ਤੁਸੀਂ ਆਓ ਇੱਕ ਵਾਰ ਵਿਜ਼ਿਟ ਕਰੋ।
ਆਹ ਤਿੰਨ ਸੌ ਦੀ ਰੇਂਜ ਦਾ ਸੂਟ ਹੈ।
ਲਓ ਵੀ ਤਿੰਨ ਸੌ ਦਾ
ਆਹ ਤਿੰਨ ਸੌ ਦੀ ਰੇਂਜ ਤੱਕ ਹੈ ਜੀ। ਇਹਦੇ ਨਾਲ ਵੀ ਦੁਪੱਟਾ ਹੈਗਾ ਜੀ?
ਸਿਰਫ ਔਰ ਸਿਰਫ।
ਨਹੀਂ, ਵਿਦਆਊਟ ਦੁਪੱਟਾ ਹੈ, ਤਿੰਨ ਸੌ।
ਇਹ ਵਿਦਆਊਟ ਦੁਪੱਟਾ।
ਇਹ ਵਿਦਆਊਟ ਵਿਦਆਊਟ ਦੁਪੱਟਾ ਹੈ, ਵਿਦਆਊਟ।
ਤਿੰਨ ਸੌ।
ਆ ਵੀ ਤਿੰਨ ਸੌ।
ਆਹ ਵੀ ਤਿੰਨ ਸੌ ਦੀ ਰੇਂਜ ਹੈ ਜੀ।
ਲਓ ਜੀ,
ਆਹ ਫਰੋਕ ਸੂਟ ਹੈ।
ਫਰੋਕ ਸੂਟ ਆ ਗਿਆ ਉਦੋਂ ਅੱਗੇ। ਤੇ ਜਿਵੇਂ ਆ ਪਏ ਨੇ, ਇਹ ਆ ਗਏ ਫਰੋਕ ਸੂਟ।
ਆ ਗਏ ਜੀ ਫਰਾਕ ਸੂਟ ਅੱਗੇ। ਤੇ ਇਹਦੀ ਰੇਂਜ ਕਿੰਨੀ ਹੈ ਜੀ?
ਇਹ ਸਾਢੇ ਤਿੰਨ ਸੌ।
ਇਹ ਵੀ ਸਾਢੇ ਤਿੰਨ ਸੌ ਰੇਂਜ ਜੀ।
ਇਹ ਸਾਢੇ ਤਿੰਨ ਸੌ, ਸਿਰਫ ਔਰ ਸਿਰਫ ਸਾਢੇ ਤਿੰਨ ਸੌ। ਲਓ, ਤੇ ਬਾਕੀ ਰੱਖੜੀਆਂ ਦੇ ਆਫਰ ਚੱਲਦੀ ਆ, ਤੁਸੀਂ ਆਓ,
ਆਹ ਕੁੜਤੇ ਨੇ ਜੀ ਲੇਡੀਜ਼,
ਸੇਲ ਲੱਗੀ ਹੋਈ ਆ ਰੱਖੜੀਆਂ ਤੇ, ਆ ਜਾਓ ਤੇ ਜ਼ਰੂਰ ਵਿਜ਼ਿਟ ਕਰੋ।
ਕੁਰਤੇ ਆ ਗਏ ਜੀ ਇੱਥੇ ਢਾਈ ਢਾਈ ਸੌ ਦਾ।
ਢਾਈ ਢਾਈ ਸੌ।
ਲਓ ਵੀ ਢਾਈ ਢਾਈ ਸੌ ਦੇ, ਸਿਰਫ ਔਰ ਸਿਰਫ ਢਾਈ ਸੌ ਦੇ। ਤੇ ਦੇਖੋ, ਇਹ 'ਚ ਵੀ ਤੁਹਾਨੂੰ ਕਲਰ ਆਪਸ਼ਨ ਬਹੁਤ ਜ਼ਿਆਦਾ ਮਿਲ ਜੂ।
ਹਾਂਜੀ, ਆਹ ਲੱਗੇ ਹੋਏ ਨੇ।
ਤੇ ਜਿਵੇਂ ਆਹ ਲੱਗੇ ਹੋਏ ਨੇ ਸਾਰੇ, ਇਹ ਕਲਰ ਆਪਸ਼ਨ ਤੁਹਾਨੂੰ ਹੋਰ ਬਹੁਤ ਜ਼ਿਆਦਾ ਮਿਲ ਜੂਗੀ, ਮਤਲਬ ਸਾਈਜ਼ ਵੀ ਤੁਹਾਨੂੰ ਹਰ ਇੱਕ ਮਿਲ ਜੂ।
ਆਹ ਲੇਡੀਜ਼ ਟੌਪ ਆ ਗਈ ਤਿੰਨ ਤਿੰਨ ਸੌ ਰੁਪਏ।
ਲਓ ਵੀ ਲੇਡੀਜ਼ ਟੌਪ ਆ ਗਏ ਤਿੰਨ ਤਿੰਨ ਸੌ ਰੁਪਏ ਦੇ, ਸਿਰਫ ਔਰ ਸਿਰਫ ਸਿਰਫ ਤਿੰਨ ਸੌ ਰੁਪਏ।
ਇਹਨਾਂ ਦੀ ਰੇਂਜ ਆ
ਲਓ ਵੀ ਲੇਡੀਜ਼ ਟੌਪ,
ਬਾਕੀ ਇਹਦੇ ਵਿੱਚ ਕਲਰ
ਇਹ 'ਚ ਵੀ ਕਲਰ ਆਪਸ਼ਨ ਬਹੁਤ ਜ਼ਿਆਦਾ ਨੇ ਤੇ ਤੁਹਾਨੂੰ ਮਿਲ ਜਾਣਗੇ। ਤੇ ਇਹ ਨੇ ਟੌਪ। ਤੇ ਉਸ ਤੋਂ ਅੱਗੇ ਆ ਗਏ ਲੇਡੀਜ਼ ਨਾਈਟ ਸੂਟ,
ਟੀ ਸ਼ਰਟ ਵਗੈਰਾ। ਇਹਨਾਂ ਦੀ ਕੀ ਰੇਂਜ ਹੈ ਜੀ?
ਇਹ ਆਪਣੇ ਕੋਲ ਚਾਰ ਸੌ ਤੋਂ ਸਟਾਰਟਿੰਗ ਹੈ ਸਰ।
ਚਾਰ ਸੌ ਤੋਂ ਸਟਾਰਟਿੰਗ ਹੈ ਇਹਨਾਂ ਦੀ।
ਚਾਰ ਸੌ ਤੋਂ ਸਟਾਰਟਿੰਗ ਆ, ਚਾਰ ਸੌ ਤੋਂ।
ਹਾਂਜੀ,
ਲਓ ਜੀ,
ਹਾਂ।
ਇਹ ਆ ਗਏ ਨਾਈਟ ਸੂਟ, ਚਾਰ ਸੌ ਤੋਂ ਸਟਾਰਟਿੰਗ ਹੋ ਜਾਂਦੀ ਹੈ। ਬਾਕੀ ਜਿਵੇਂ ਆ ਪਏ ਨੇ, ਬਾਕੀ ਇਹ 'ਚ ਵੀ ਤੁਹਾਨੂੰ ਕਲਰ ਆਪਸ਼ਨ ਬਹੁਤ ਜ਼ਿਆਦਾ ਮਿਲ ਜਾਣਗੇ, ਕੁਆਂਟੀਟੀ ਬਹੁਤ ਜ਼ਿਆਦਾ ਮਿਲ ਜੂ। ਜਿਵੇਂ ਆਹ ਸਾਰਾ ਪਿਆ ਦੇਖ ਸਕਦੇ ਹੋ।
ਸਟਾਕ ਵਾਧੂ ਆ।
ਆਹ ਟੌਪ ਨੇ ਜੀ,
ਟੌਪ ਆ ਗਏ। ਲਓ ਜੀ, ਆਹ ਟੌਪ ਆ ਗਏ। ਇਹਦੀ ਕੀ ਰੇਂਜ ਆ ਜੀ?
ਢਾਈ ਸੌ ਤੋਂ ਸਟਾਰਟਿੰਗ ਹੋ ਜੂਗੀ।
ਢਾਈ ਸੌ ਤੋਂ ਸਟਾਰਟਿੰਗ ਆ ਟੌਪ ਦੀ, ਲੇਡੀ ਟੌਪ ਸਿਰਫ ਔਰ ਸਿਰਫ ਢਾਈ ਸੌ।
ਬਾਕੀ ਆਹ ਚੀਜ਼ ਜਿਹੜੀ ਡਿਸਪਲੇ ਕਰੀ ਹੋਈ ਹੈ, ਇਹ ਆਪਣੇ ਕੋਲ ਸਾਢੇ ਤਿੰਨ ਸੌ, ਚਾਰ ਸੌ ਦੀ ਰੇਂਜ ਦੇ ਵਿੱਚ
ਹਾਂਜੀ,
ਇਹ ਸਾਢੇ ਤਿੰਨ ਸੌ, ਚਾਰ ਸੌ ਦੀ ਰੇਂਜ 'ਚ ਆ ਜੀ।
ਲੌਂਗ ਨੇ ਜੋਰਜੱਟ।
ਸਾਢੇ ਤਿੰਨ ਸੌ, ਚਾਰ ਸੌ ਦੀ ਰੇਂਜ 'ਚ ਮਿਲ ਜੂ। ਲਓ ਜੀ, ਸਾਢੇ ਤਿੰਨ ਸੌ ਔਰ ਸਿਰਫ ਚਾਰ ਸੌ ਦੀ ਰੇਂਜ 'ਚ ਮਿਲ ਜੂ ਤੁਹਾਨੂੰ।
ਆਹ ਕੱਲੀ ਟੀ ਸ਼ਰਟ ਹੈ ਲੇਡੀਜ਼
ਤੇ ਕੱਲੀਆਂ ਲੇਡੀ ਟੀ ਸ਼ਰਟਾਂ ਹੀ ਮਿਲ ਜਾਣਗੀਆਂ ਲੌਂਗ,
ਲੌਂਗ, ਦੋ ਸੌ, ਢਾਈ ਸੌ, ਡੇਢ ਸੌ।
ਦੋ ਸੌ, ਢਾਈ ਸੌ, ਡੇਢ ਸੌ।
ਦੋ ਸੌ, ਢਾਈ ਸੌ, ਡੇਢ ਸੌ, ਅਲੱਗ-ਅਲੱਗ ਰੇਂਜ ਆ।
ਹਾਂਜੀ, ਸਾਈਜ਼ ਵੀ ਹਰ ਇੱਕ ਮਿਲ ਜੂ, ਕਲਰ ਵੀ ਆਪਸ਼ਨ ਵਾਧੂ ਨੇ ਆਹ ਪਈ ਹੈ।
ਸਾਈਜ਼ ਵੀ ਤੁਹਾਨੂੰ ਹਰ ਇੱਕ ਮਿਲ ਜੂਗਾ। ਜਿਵੇਂ ਆਹ ਸਾਰੇ ਸਾਈਜ਼ ਪਏ ਨੇ, ਕਲਰ ਪਏ ਨੇ, ਹਨਾ, ਸਾਰੇ ਤੁਹਾਨੂੰ ਮਿਲ ਜਾਣਗੇ। ਲਓ ਜੀ,
ਹਾਂਜੀ ਜੀ।
ਵਗੈਰਾ।
ਤੇ ਹੁਣ ਅੱਗੇ ਆਪਣਾ ਸਿਲੈਕਸ਼ਨ ਆ ਗਈ ਜੈਂਟਸ ਪੈਂਟਾਂ ਦੀ, ਤੇ ਇੱਥੇ ਤੁਹਾਨੂੰ ਪੈਂਟਾਂ ਮਿਲ ਜਾਣਗੀਆਂ ਜੀਨ ਦੀਆਂ। ਤੇ
ਇੱਕ ਤਰ੍ਹਾਂ ਦਾ ਸਾਈਜ਼, ਕਲਰ।
ਠੀਕ ਹੈ ਜੀ, ਹਰ ਇੱਕ ਤਰ੍ਹਾਂ ਦਾ ਸਾਈਜ਼ ਕਲਰ ਤੁਹਾਨੂੰ ਮਿਲ ਜੂਗਾ। ਤੇ ਇਹਦੀ ਕੀ ਰੇਂਜ ਹੈ ਜੀ?
ਤੇ ਇਹਨਾਂ ਦੀ ਰੇਂਜ ਕੀ ਰਹੂ?
ਇਹ ਛੇ ਸੌ ਤੋਂ ਸਟਾਰਟਿੰਗ ਹੈ ਜੀ।
ਇਹ ਛੇ ਸੌ ਤੋਂ ਸਟਾਰਟਿੰਗ ਆ।
ਇਹਨਾਂ ਦੀ ਛੇ ਸੌ ਤੋਂ ਸਟਾਰਟਿੰਗ ਹੈ ਜੀ।
ਹਾਂਜੀ, ਆਹ ਕਲਰ ਲੱਗੇ ਹੋਏ ਨੇ, ਸਾਈਜ਼ ਲੱਗੇ ਹੋਏ ਨੇ ਸਾਰੇ।
ਲਓ, ਤੇ ਆਹ ਸਾਰੇ ਕਲਰ ਲੱਗੇ ਹੋਏ ਨੇ ਇੱਧਰ। ਲਓ ਜੀ, ਤੇ ਸਾਰੇ ਸਾਈਜ਼ ਪਏ ਨੇ, ਜਿਵੇਂ ਆਹ ਛੱਤੀ ਪਿਆ ਆ ਹਨਾ, ਆਹ ਚੌਂਤੀ ਪਿਆ, ਜਿਵੇਂ ਬੱਤੀ ਪਿਆ, ਅਲੱਗ-ਅਲੱਗ ਸਾਰੇ ਸਾਈਜ਼।
ਤੇ ਰੰਗ ਵਗੈਰਾ ਤਾਂ ਨਹੀਂ ਇਹਨਾਂ ਦਾ ਵੀ?
ਨਹੀਂ, ਕੁਛ ਨਹੀਂ ਹੁੰਦਾ ਜੀ, ਕਲਰ ਵਧੀਆ ਨੇ।
ਠੀਕ ਹੈ। ਇਹ ਫਾਰਮਲ ਆ ਗਈਆਂ ਜੀ।
ਹਾਂਜੀ, ਆਪਣੇ ਕੋਲ ਫੋਰਮਲ ਆ ਗਈ, ਚਾਰ ਸੌ ਦੀ ਰੇਂਜ ਪੈਂਟ ਸਟਾਰਟਿੰਗ ਹੈ, ਚਾਰ ਸੌ।
ਲਓ ਜੀ, ਫਾਰਮਲ ਵੀ ਆ ਗਈ ਆਪਣੇ ਕੋਲ, ਚਾਰ ਸੌ ਦੀ ਰੇਂਜ ਤੋਂ ਸਟਾਰਟ ਆ ਇੱਥੇ ਜਿਵੇਂ।
ਸਾਈਜ਼, ਕਲਰ, ਹਰ ਇੱਕ ਤਰ੍ਹਾਂ ਦੀ ਚੀਜ਼ ਮਿਲ ਜੂਗੀ ਆਪਾਂ ਨੂੰ। ਆਹ ਦੇਖੋ ਜੀ, ਸਾਈਜ਼ ਲੱਗੇ ਹੋਏ ਆਪਣੇ ਕੋਲ, ਕਲਰ ਆਪਸ਼ਨ ਨੇ।
ਹੂੰ ਤੇ ਆਹ ਦੇਖੋ ਪਹਿਲਾਂ ਪੈਂਟ, ਤੇ ਫਿਰ ਆਪਾਂ ਤੁਹਾਨੂੰ ਕਲਰ ਦਿਖਾਉਂਦੇ ਆ ਸਾਰੇ। ਕਲਰ ਤੁਹਾਨੂੰ ਤਕਰੀਬਨ ਸਾਰੇ ਮਿਲ ਜਾਣਗੇ, ਸਾਈਜ਼ ਵੀ ਸਾਰੇ ਮਿਲ ਜਾਣਗੇ।
ਕਲਰ ਮਰਜ਼ੀ, ਸਾਈਜ਼ ਵੀ ਸਾਰੇ ਨੇ।
ਹਾਂਜੀ, ਜਿਵੇਂ ਆਹ ਬਲੈਕ ਪਿਆ, ਠੀਕ ਆ, ਤੇ ਆਹ ਸਿਰਫ ਚਾਰ ਸੌ ਰੁਪਏ ਦੀ ਆ।
ਚਾਰ ਸੌ ਦੀ ਪੈਂਟ ਹੈ ਜੀ ਇਹ।
ਲਓ ਜੀ,
ਚਾਰ ਸੌ ਤੋਂ ਲੈ ਕੇ ਵੀ ਕਿੰਨੀ ਰੇਂਜ ਤੱਕ ਹੈਗੇ ਆਪਣੇ ਕੋਲ?
ਚਾਰ ਸੌ, ਸਾਢੇ ਚਾਰ ਸੌ, ਹੱਦ ਪੰਜ ਸੌ ਬਸ।
ਹੱਦ ਪੰਜ ਸੌ, ਹੱਦ ਪੰਜ ਸੌ ਤੱਕ ਤੁਹਾਨੂੰ ਇੱਥੇ ਫਾਰਮਲ ਪੈਂਟ ਮਿਲ ਜੂ।
ਸਾਢੇ ਚਾਰ ਸੌ, ਪੰਜ ਸੌ। ਵਧੀਆ ਕੱਪੜਾ ਨਾਲ।
ਲਓ ਵੀ, ਸ਼ਰਟ ਆ ਗਈ,
ਹਾਂਜੀ
ਤੇ ਹਾਫ ਬਾਜੂ ਆ ਜੀ ਤੇ ਫੁੱਲ ਬਾਜੂ?
ਹਾਂਜੀ, ਹਾਫ ਸੂਟ ਚਾਰ ਚਾਰ ਸੌ ਆਹ ਸਾਢੇ
ਹਾਫ ਸਲੀਵ, ਚਾਰ ਸੌ ਸੌ ਰੁਪਏ ਦੀ।
ਚਾਰ ਚਾਰ ਸੌ ਦੀਆਂ ਜੀ।
ਤਿੰਨ ਸੌ,
ਆਹ ਸਾਢੇ ਤਿੰਨ ਸੌ ਦੀ ਹੈ,
ਸਾਢੇ ਤਿੰਨ ਸੌ ਦੀ।
ਆਹ ਤਿੰਨ ਸੌ ਦੀ। ਤੇ ਇਹ 'ਚ ਵੀ ਤੁਹਾਨੂੰ ਸਾਈਜ਼ ਮਿਲ ਜੂ ਸਾਰੇ, ਕਲਰ ਆਪਸ਼ਨ ਮਿਲ ਜੂ, ਸਾਰਾ ਕੁਝ ਤੁਹਾਨੂੰ ਮਿਲ ਜੂਗਾ, ਜਿਵੇਂ ਆਹ ਪਏ ਨੇ। ਲਓ ਵੀ ਦੇਖੋ,
ਇਹ ਫੁੱਲ ਸਲੀਵ ਮਿਲ
ਬਾਕੀ ਆਹ ਸਾਰੇ ਸਾਹਮਣੇ ਪਈਆਂ ਨੇ।
ਸਾਈਜ਼ ਵੀ ਮਿਲ ਜਾਣਗੇ।
ਸਾਈਜ਼ ਤੁਹਾਨੂੰ ਸਾਰੇ ਮਿਲ ਜਾਣਗੇ, ਕਲਰ ਆਪਸ਼ਨ ਬਹੁਤ ਜ਼ਿਆਦਾ ਮਿਲ ਜੂ। ਜਿਵੇਂ ਆ
ਤੇ ਫੁੱਲ ਸਲੀਵ ਦੀ ਕੀ ਰਹੂ ਰੇਂਜ ਜੀ?
ਫੁੱਲ ਸਲੀਵ ਆਪਣੇ ਕੋਲ ਮਿਲ ਜੂਗੀ ਪੰਜ ਸੌ ਦੀ।
ਪੰਜ ਸੌ ਤੱਕ ਜੀ ਆਪਣੇ ਕੋਲ ਫੁੱਲ ਸਲੀਵ ਦੀ।
ਫੁੱਲ ਸਲੀਵ ਪੰਜ ਸੌ ਦੀ, ਫੁੱਲ ਸਲੀਵ ਪੰਜ ਸੌ,
ਹਾਂਜੀ, ਆਹ ਫੁੱਲ ਸਲੀਵ ਤਿੰਨ ਸੌ ਦੀ।
ਆਹ ਤਿੰਨ ਸੌ ਫੁੱਲ ਸਲੀਵ। ਲਓ ਜੀ,
ਤਿੰਨ ਸੌ ਤੋਂ ਸਟਾਰਟਿੰਗ ਆ ਫੁੱਲ ਸਲੀਵ ਦੀ ਆਪਣੇ ਕੋਲ, ਪੰਜ ਸੌ ਤੱਕ ਹੈ।
ਠੀਕ ਹੈ, ਤਿੰਨ ਸੌ ਤੋਂ ਸਟਾਰਟਿੰਗ ਆ ਫੁੱਲ ਸਲੀਵ ਦੀ, ਪੰਜ ਸੌ ਤੱਕ ਆ, ਹੱਦ ਪੰਜ ਸੌ ਤੱਕ।
ਪੰਜ ਤੇ ਪੰਜ ਸੌ ਤੱਕ ਰਹੂ।
ਤੇ ਬਾਕੀ
ਤੇ ਮੈਮ ਇੱਕ ਉਹ ਪੁੱਛਣਾ ਸੀਗਾ, ਜਿਵੇਂ ਟੀ ਸ਼ਰਟਾਂ
ਆਹ ਦੇਖੋ ਵੀ ਕਲਰ ਆਪਸ਼ਨ ਤੁਹਾਨੂੰ ਜ਼ਿਆਦਾ ਬਹੁਤ ਮਿਲ ਜੂਗੀ ਤੇ ਕੱਪੜਾ ਵੀ ਬਹੁਤ ਜ਼ਿਆਦਾ ਮਿਲ ਜੂ, ਠੀਕ ਆ। ਮਤਲਬ ਤੁਸੀਂ ਤੁਸੀਂ ਉਰੇ ਆਉਂਦੇ ਹੋ ਤਾਂ ਖਾਲੀ ਨਹੀਂ ਜਾਂਦੇ ਹੈਗੇ, ਤੁਹਾਨੂੰ ਹਰ ਤਰ੍ਹਾਂ ਦਾ ਕੱਪੜਾ ਮਿਲ ਜੂ, ਰੈਡੀਮੇਡ ਵੀ ਤੇ ਸੂਟ ਵਗੈਰਾ ਵੀ। ਤੁਹਾਨੂੰ ਜਿਹੜੀ ਪਹਿਲਾਂ ਆਪਾਂ ਵੀਡੀਓ ਪਾਈ ਉਹ ਤੁਸੀਂ ਜਾ ਸਕਦੇ ਦੇਖ ਸਕਦੇ ਹੋ ਜਾ ਕੇ, ਤੁਹਾਨੂੰ ਸੂਟ ਸਾਟ ਸਾਰੀ ਕਲੈਕਸ਼ਨ ਦਿਖਾਈ ਹੋਈ ਆ। ਲਓ ਜੀ,
ਸ਼ਰਟਸ ਆ
ਟੀ ਸ਼ਰਟਾਂ ਹਾਫ ਸਲੀਵ ਵਾਲੀਆਂ,
ਲਓ ਵੀ ਟੀ ਸ਼ਰਟ ਆ ਗਈ ਕਾਲਰ ਵਾਲੀ, ਜਿਵੇਂ ਆਹ ਕਾਲਰ ਵਾਲੀਆਂ ਪਈਆਂ ਨੇ।
ਕਾਲਰ ਵਾਲੀਆਂ। ਤੇ ਇਹਨਾਂ ਦੀ ਕੀ ਰੇਂਜ ਰਹੂ ਜੀ?
ਲਓ,
ਗਈ, ਇਹ ਦੋ ਸੌ ਵੀਹ ਰੁਪਏ ਦੀ।
ਦੋ ਸੌ ਵੀਹ, ਦੋ ਸੌ ਵੀਹ।
ਇਹ ਦੋ ਆਹ ਦੋ ਸੌ ਵੀਹ,
ਹਾਂਜੀ,
ਤੇ ਇਹਨਾਂ ਦੀ ਜੀ?
ਦੋ ਸੌ ਵੀਹ,
ਇਹ ਪਊਗੀ ਤੁਹਾਨੂੰ ਲੈਸ ਕਰਕੇ ਸਾਢੇ ਤਿੰਨ ਸੌ ਦੀ।
ਸਾਢੇ ਤਿੰਨ ਸੌ ਦੀ।
ਸਾਢੇ ਤਿੰਨ।
ਬਾਕੀ ਦੇਖੋ ਕਲਰ ਆਪਸ਼ਨ ਇਹ ਵੀ ਬਹੁਤ ਜ਼ਿਆਦਾ ਆ ਤੇ ਸਾਈਜ਼ ਵੀ ਤੁਹਾਨੂੰ ਸਾਰਾ ਮਿਲ ਜੂ ਤਕਰੀਬਨ।
ਵਾਈਟ ਪਊਗੀ ਤੁਹਾਨੂੰ ਡੇਢ ਸੌ ਦੀ ਸਟਾਰਟ।
ਤੇ ਆਹ ਡੇਢ ਸੌ ਦੀ ਗੋਲ ਗਲੇ ਵਾਲੀ ਆ ਗਈ, ਸਿਰਫ ਔਰ ਸਿਰਫ ਡੇਢ ਸੌ ਸਟਾਰਟਿੰਗ।
ਤੇ ਆਹ ਗੋਲ ਗਲੇ ਆ ਗਈ ਜੀ, ਡੇਢ ਸੌ ਸਟਾਰਟਿੰਗ।
ਲਓ ਜੀ, ਇਹ ਤੁਹਾਨੂੰ ਸਿਰਫ ਡੇਢ ਸੌ ਤੋਂ ਸਟਾਰਟਿੰਗ ਹੋ ਕੇ ਮਿਲ ਜੂ ਟੀ-ਸ਼ਰਟ ਗੋਲ ਗਲੇ ਤੋਂ ਅੱਪ ਜਿੰਨੀ ਮਰਜ਼ੀ ਤੁਸੀਂ ਲੈ।
ਤੇ ਇਹਦੀ ਰੇਂਜ ਕਿੰਨੇ ਤੱਕ ਜਾਂਦੀ ਹੈ ਜੀ?
ਇਹ ਦੋ ਸੌ ਤੋਂ, ਇਹ ਦੋ ਸੌ ਦੀ।
ਦੋ ਸੌ ਤੱਕ। ਅੱਛਾ, ਇਹ ਦੋ ਸੌ ਤੱਕ।
ਹਾਂਜੀ, ਔਰ ਡੇਢ ਸੌ ਤੋਂ ਸਟਾਰਟਿੰਗ ਹੈ, ਦੋ ਸੌ।
ਠੀਕ ਹੈ ਜੀ, ਇਹ ਦੋ ਸੌ ਦੀ ਹੈ।
ਹਾਂਜੀ, ਇਹਦੇ ਬੈਕ 'ਤੇ ਵੀ ਡਿਜ਼ਾਈਨ ਹੈ।
ਲਓ ਜੀ, ਗੋਲ ਗਲੇ ਵਾਲੀ।
ਉਹਦੇ ਬੈਕ ਤੇ ਵੀ ਹੈਗਾ ਪ੍ਰਿੰਟ ਜੀ।
ਹੂੰ, ਪ੍ਰਿੰਟ ਇਹਦੇ ਬੈਕ ਤੇ ਵੀ ਆ ਤੇ ਅੱਗੇ ਵੀ ਆ। ਤੇ ਬਾਕੀ ਇਹ 'ਚ ਵੀ ਕਲਰ ਆਪਸ਼ਨ ਬਹੁਤ ਜ਼ਿਆਦਾ ਮਿਲ ਜੂ।
ਹਾਂਜੀ, ਸਾਈਜ਼ ਲੱਗੇ ਹੋਏ ਨੇ ਐਲ, ਐਮ, ਐਕਸਲ, ਡਬਲ ਐਕਸਲ, ਹਰ ਇੱਕ ਤਰ੍ਹਾਂ ਦੀ ਸਾਈਜ਼ ਮਿਲ ਜੂਗਾ ਤੁਹਾਨੂੰ।
ਹੂੰ, ਬਾਕੀ ਐਮ ਐਲ ਜਿਵੇਂ ਐਕਸ ਐਲ ਸਾਰੇ ਸਾਈਜ਼ ਲੱਗੇ ਹੋਏ ਨੇ, ਸਾਰੇ ਕਲਰ ਆਪਸ਼ਨ ਹੈਗੇ ਨੇ।
ਹਾਂਜੀ ਹਾਂਜੀ ਆਹ ਦੇਖੋ,
ਇਹ ਕਿੰਨੇ ਦੀ ਹੈ ਜੀ?
ਇਹ ਸੈੱਟ ਹੈ ਜੀ, ਜਿਵੇਂ ਡੇਢ ਸੌ ਦਾ ਪੂਰਾ ਇੱਕ ਟੀ ਸ਼ਰਟ ਆ, ਉਹ ਸੈੱਟ ਦਾ ਪੂਰਾ।
ਇਹ ਡੇਢ ਸੌ ਦੀ ਇੱਕ।
ਹਾਂਜੀ, ਵਾਈਟ ਰੋਜ਼
ਠੀਕ, ਲਓ ਜੀ।
ਲੋਅਰ ਹੈ ਨਾ।
ਤੇ ਜਿਵੇਂ ਆ ਟੇਚੀ ਪਈ, ਤੁਹਾਨੂੰ ਟੇਚੀ ਵੀ ਮਿਲ ਜੂਗੀ। ਇਹ ਸਟਾਰਟਿੰਗ ਨੇ ਅੱਠ ਸੌ ਜੀ, ਅੱਠ ਸੌ।
ਹਾਂਜੀ, ਇਹ ਅੱਠ ਸੌ ਤੋਂ ਸਟਾਰਟਿੰਗ ਹੈ ਜੀ।
ਠੀਕ ਹੈ ਜੀ,
ਆਹ ਆਪਣਾ ਪੰਦਰਾਂ ਸੌ ਦਾ ਟੈਚੀ ਹੈ, ਆਹ ਆਪਣਾ ਦੋ ਹਜ਼ਾਰ ਦਾ ਟੈਚੀ ਹੈ।
ਠੀਕ ਹੈ ਜੀ, ਠੀਕ ਹੈ ਜੀ।
ਇਸ ਤਰ੍ਹਾਂ ਹੈ, ਅਲੱਗ ਅਲੱਗ ਰੇਟ।
ਤੇ ਅਲੱਗ-ਅਲੱਗ ਰੇਂਜ ਦੇ ਤੁਹਾਨੂੰ ਟੈਚੀ ਮਿਲ ਜਾਣਗੇ ਤੇ ਅੱਠ ਸੌ ਤੋਂ ਸਟਾਰਟਿੰਗ ਹੋ ਜਾਂਦੀ ਹੈ ਮੰਨ ਲਓ। ਠੀਕ ਹੈ ਜੀ। ਬਾਕੀ ਜਿਵੇਂ ਇੱਧਰ ਵੀ ਪਏ ਨੇ ਕਾਫੀ, ਤੁਸੀਂ ਦੇਖ ਸਕਦੇ ਹੋ, ਜਿਵੇਂ ਆਹ ਪਏ ਨੇ ਤੇ ਬਹੁਤ ਜ਼ਿਆਦਾ ਕਲੈਕਸ਼ਨ ਟੈਚੀ ਦੀ ਵੀ ਹੈਗੀ ਇਹਨਾਂ ਕੋਲ, ਤੁਸੀਂ ਟੇਚੀ ਵੀ ਆ ਕੇ ਲੈ ਸਕਦੇ ਹੋ।
ਡੇਢ ਡੇਢ ਸੌ ਰੁਪਏ ਦੇ।
ਤੇ ਇੱਧਰ ਆ ਗਈ ਜੈਂਟਸ ਕੈਪਰੀ ਵਗੈਰਾ, ਡੇਢ ਸੌ ਤੋਂ ਸਟਾਰਟਿੰਗ।
ਲਓ ਵੀ ਡੇਢ ਡੇਢ ਸੌ ਦੇ ਆਹ ਡੇਢ ਸੌ ਦੀ ਕੈਪਰੀ ਜੈਂਟਸ, ਤੇ ਇਹ 'ਚ ਵੀ ਤੁਹਾਨੂੰ ਹਰ ਇੱਕ ਤਰ੍ਹਾਂ ਦਾ ਸਾਈਜ਼ ਮਿਲ ਜੂ, ਕਲਰ ਮਿਲ ਜੂਗਾ ਨਾ, ਤੁਹਾਨੂੰ ਹਰ ਇੱਕ ਚੀਜ਼ 'ਚ ਮਿਲ ਜੂਗਾ।
ਇਹਨਾਂ ਦੀ ਕੀ ਰੇਂਜ ਹੈ ਜੀ ਦੋਵਾਂ ਦੀ?
ਇਹ ਢਾਈ ਸੌ ਦੀ ਹੈ,
ਲਓ ਜੀ,
ਢਾਈ ਸੌ ਦੀ ਹੈ ਜੀ।
ਢਾਈ ਢਾਈ ਸੌ ਤੋਂ ਸਟਾਰਟਿੰਗ ਹੈ ਆਪਣੇ ਕੋਲ।
ਲੋ ਢਾਈ ਸੌ ਦੀ।
ਇਹ ਤਿੰਨ ਸੌ ਦੀ।
ਇਹ ਤਿੰਨ ਸੌ ਦੀ, ਆਹ ਤਿੰਨ ਸੌ ਦੀ ਹੈ।
ਆਹ ਤਿੰਨ ਸੌ ਦੀ ਹੈ ਜੀ।
ਢਾਈ ਸੌ ਤੋਂ ਸਟਾਰਟਿੰਗ ਹੋ ਗਈ ਆਪਣੇ ਕੋਲ, ਤਿੰਨ ਸਾਢੇ ਤਿੰਨ ਸੌ ਤੱਕ ਹੈ।
ਠੀਕ ਹੈ ਜੀ, ਢਾਈ ਸੌ ਸਟਾਰਟਿੰਗ ਹੋ ਜਾਂਦੀ ਹੈ
ਹਾਂਜੀ, ਆਹ
ਤੇ ਤਿੰਨ
ਤੇ ਉਦੋਂ ਅੱਪ ਜਿਵੇਂ ਤਿੰਨ
ਤਿੰਨ ਸੌ ਦੀ ਹੈ।
ਸੌ ਤੋਂ ਲੈ ਕੇ ਸਾਢੇ ਤਿੰਨ ਸੌ ਤੱਕ।
ਸੌ, ਸਾਢੇ ਤਿੰਨ ਸੌ, ਐਂ ਅਲੱਗ-ਅਲੱਗ ਰੇਂਜ ਆ। ਤੇ ਇਹ ਲੋਰਾਂ ਨੇ। ਲਓ,
ਹਾਂਜੀ, ਠੀਕ ਹੈ।
ਠੀਕ ਹੈ।
ਅੱਗੇ ਆ ਵੀ ਕਲਰ ਲੱਗੇ ਹੋਏ ਨੇ।
ਬਾਕੀ ਇਹ ਸਾਰੇ ਕਲਰ ਲੱਗੇ ਹੋਏ ਨੇ। ਲਓ,
ਪਰਦੇ ਦਿਖਾ ਦਈਏ ਤੁਹਾਨੂੰ।
ਹਾਂ, ਪਰਦੇ ਵੀ
ਹਾਂਜੀ, ਹੁਣ ਪਰਦੇ ਦਿਖਾਉਂਦੇ ਹਾਂ ਤੁਹਾਨੂੰ ਆਪਾਂ। ਤੇ ਹੁਣ ਅੱਗੋਂ ਅੱਗੇ ਆ ਕੇ ਪਰਦੇ, ਜਿਵੇਂ ਆਹ ਦੇਖੋ।
ਹਾਂ, ਡੇਢ ਸੌ ਤੋਂ ਸਟਾਰਟਿੰਗ ਹੈ ਜੀ ਪਰਦੇ ਦੀ।
ਘਰਾਂ ਲਈ ਬੱਚਿਆਂ ਲਈ ਡੇਢ ਸੌ ਤੋਂ ਸਟਾਰਟਿੰਗ ਆ,
ਲਓ ਵੀ ਆਹ ਡੇਢ ਸੌ ਤੋਂ ਸਟਾਰਟਿੰਗ ਆ ਪਰਦੇ ਦੀ,
ਹਾਂਜੀ, ਹਾਂ, ਡੇਢ ਸੌ ਦੀ ਰੇਂਜ ਹੈ।
ਜਿਵੇਂ ਆਹ ਲਓ ਜੀ,
ਨਹੀਂ, ਉਹ ਨਹੀਂ, ਉਹ ਨਹੀਂ ਹਾਂ ਵੀ ਡੇਢ ਸੌ।
ਲਓ ਜੀ, ਸਿਰਫ ਡੇਢ ਸੌ ਸਟਾਰਟਿੰਗ ਆ,
ਡੇਢ ਸੌ।
ਹਾਂਜੀ ਹਾਂਜੀ, ਡੇਢ ਸੌ ਡੇਢ ਸੌ ਤੋਂ ਲੈ ਕੇ ਪੰਜ ਸੌ ਤੱਕ ਹੈ ਹੈਵੀ ਪਰਦਾ
ਤੇ ਡੇਢ ਸੌ ਤੋਂ ਲੈ ਕੇ ਕਿੰਨੀ ਤੱਕ ਨੇ ਜੀ?
ਪੰਜ ਸੌ ਤੱਕ ਆ।
ਪੰਜ ਸੌ ਤੱਕ ਹੈਗਾ ਜੀ ਹੈਵੀ ਹੈਵੀ ਪਰਦੇ।
ਪੰਜ ਸੌ ਦਾ। ਹਾਂਜੀ ਹਾਂਜੀ, ਵਿੱਚ ਦੋ ਸੌ ਅੱਸੀ ਵਾਲਾ ਵੀ ਹੈ, ਢਾਈ ਸੌ ਵਾਲਾ ਵੀ ਹੈ, ਲੱਗੇ ਲੱਗੇ ਹੋਏ ਨੇ ਸਾਰੇ।
ਲਓ, ਠੀਕ ਆ ਜੀ। ਜਿਵੇਂ ਆਹ ਪਏ ਨੇ, ਕਲੈਕਸ਼ਨ ਬਹੁਤ ਜ਼ਿਆਦਾ ਆ ਪਰਦੇ ਦੀ।
ਲਓ ਵੀ ਡੇਢ ਸੌ ਤੋਂ ਸਟਾਰਟ ਹੋ ਕੇ ਪੰਜ ਸੌ ਤੱਕ ਪਏ ਆ।
ਹਾਂਜੀ ਹਾਂਜੀ, ਜਿਵੇਂ ਹੁਣ ਆਹ ਆਹ ਦੇਖੋ, ਆਹ ਵੀ ਡੇਢ ਸੌ ਦਾ ਆਪਣੇ।
ਤੇ ਆਹ ਪਏ ਨੇ ਜਿਵੇਂ। ਲਓ ਜੀ,
ਆਹ ਦੇਖੋ ਜੀ,
ਬਰੋਸ਼
ਲਓ ਜੀ,
ਕਿੰਨਾ ਵਧੀਆ ਕਲਰ, ਦੇਖੋ।
ਦੇਖੀ।
ਲਓ ਜੀ,
ਪੈਂਟ ਕੋਟ ਥ੍ਰੀ ਪੀਸ ਹੈ।
ਤੇ ਇੱਧਰ ਆਪਣੇ ਪੈਂਟ ਕੋਟ ਵੀ ਲੱਗੇ ਹੋਏ ਆ।
ਲਓ ਵੀ ਆ ਗਏ ਪੈਂਟ ਕੋਟ।
ਤੇ ਇਹਦੇ 'ਚ ਵੀ ਕਲਰ ਤੁਹਾਨੂੰ ਤਕਰੀਬਨ ਸਾਰੇ ਮਿਲ ਜਾਣਗੇ।
ਇਹਦੀ ਸਟਾਰਟਿੰਗ ਰੇਂਜ ਕੀ ਹੈ ਜੀ? ਸਟਾਰਟਿੰਗ ਰੇਂਜ ਕੀ ਹੈ ਜੀ?
ਇਹ ਪੱਚੀ ਸੌ।
ਪੱਚੀ ਸੌ, ਠੀਕ ਹੈ। ਤੇ ਪੱਚੀ ਸੌ ਸਟਾਰਟਿੰਗ ਰੇਂਜ ਆ ਕੋਟ ਪੈਂਟ ਦੀ।
ਅੱਛਾ ਜੀ, ਲਓ ਜੀ,
ਰਿਵਰਸੀਬਲ ਜੈਕਟ ਹੈ ਇਸ ਤਰ੍ਹਾਂ ਦਾ।
ਠੀਕ ਹੈ ਜੀ।
ਪੈਂਟ, ਕਲਰ ਸਾਈਜ਼ ਮਿਲ ਜਾਣਗੇ ਤੁਹਾਨੂੰ ਸਾਰੇ।
ਕਲਰ ਸਾਈਜ਼ ਤੁਹਾਨੂੰ ਹਾਂ ਸਾਰੇ ਮਿਲ ਜਾਣਗੇ। ਤੇ ਪੱਚੀ ਸੌ ਦਾ ਜੀ, ਪੱਚੀ ਸੌ ਦਾ ਜੀ।
ਹਾਂਜੀ।
ਲਓ ਜੀ, ਹੁਣ ਦਿਖਾਤਾ ਤੁਹਾਨੂੰ ਆਪਾਂ ਨੇ। ਤੇ ਲਓ ਜੀ, ਹੁਣ ਆਪਾਂ ਪਹੁੰਚ ਗਏ ਹਾਂ ਵੀ ਇੱਥੇ ਤੁਹਾਨੂੰ ਮੈਟ ਵਗੈਰਾ ਮਿਲ ਜਾਣਗੇ, ਜਿਵੇਂ ਆ ਗੱਦੇ ਮਿਲ ਜਾਣਗੇ ਜੀ ਆਪਾਂ ਨੇ ਗੱਦੇ।
ਹਾਂਜੀ, ਗੱਦੇ, ਮੈਟ, ਬੈੱਡ ਸ਼ੀਟ ਸਭ ਕੁਛ ਹੈ ਜੀ, ਸੋਫਾ ਕਮ ਬੈੱਡ।
ਠੀਕ ਆ, ਤੇ ਸਾਰਾ ਤੁਹਾਨੂੰ ਆਪਾਂ ਦਿਖਾਉਂਦੇ ਆ। ਤੇ ਪਹਿਲਾਂ ਆਪਾਂ ਤੁਹਾਨੂੰ ਦਿਖਾਉਣਾ ਟਾਵਲ। ਲਓ ਜੀ, ਮਤਲਬ ਤੁਸੀਂ ਸਾਰਾ ਸਮਾਨ ਹੀ ਲਿਆ ਸਕਦੇ ਹੋ ਆ ਕੇ, ਇਹ ਨਹੀਂ ਹੈਗਾ ਵੀ ਤੁਹਾਨੂੰ ਮੁੜਨਾ ਪਊਗਾ।
ਇੱਕ ਛੱਤ ਦੇ ਥੱਲੇ ਸਾਰਾ ਸਮਾਨ ਮਿਲ ਜੂਗਾ ਜੀ।
ਹਾਂ ਇੱਕ ਹਾਂ ਇੱਕ ਲਓ
ਆਹ ਦੇਖੋ ਜੀ, ਆਹ ਪੰਜਾਹ ਰੁਪਏ ਦਾ ਟਾਵਲ।
ਆਹ ਪੰਜਾਹ ਰੁਪਏ ਦਾ ਜੀ। ਤੇ ਉਹ ਵੱਡੇ ਆ ਗਏ ਟਾਵਲ ਅੱਗੇ।
ਆਹ
ਇਹਦੀ ਕੀ ਰੇਂਜ?
ਡੇਢ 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 ਸੌ।
ਡੇਢ ਸੌ ਜੀ,
ਇਹਨਾਂ ਦੀ ਰੇਂਜ ਹੈਗੀ ਹੈ ਡੇਢ ਡੇਢ ਸੌ ਜੀ।
ਡੇਢ ਡੇਢ ਸੌ। ਲਓ, ਬਾਕੀ ਸੌ ਰੁਪਏ ਦਾ,
ਸੌ ਰੁਪਏ ਦਾ ਕਵਰ।
ਅੱਠ ਸੌ ਦਾ ਜੀ, ਸੌ ਰੁਪਏ ਦਾ।
ਸਾਰੇ ਲੱਗੇ ਹੋਏ ਨੇ ਸਟਾਫ ਦੇ ਹਿਸਾਬ ਨਾਲ ਸਾਈਜ਼ ਰੇਟ ਸੌ।
ਸਿਰਫ ਸੌ ਰੁਪਏ ਦਾ। ਬਾਕੀ ਉਹ ਸਾਰੇ ਲੱਗੇ ਹੋਏ ਨੇ। ਹੂੰ
ਉਹ ਵੀ ਸੌ, ਉਹ ਵੀ ਸੌ ਦਾ।
ਤੇ ਕਲਰ ਆਪਸ਼ਨ ਵੀ ਬਹੁਤ ਜ਼ਿਆਦਾ ਆ ਟਾਵਲ ਦੇ ਵਿੱਚ, ਸਿਰਫ ਸੌ ਦਾ,
ਤੇ ਆਹ ਆਹ ਜੈਲ
ਯੈਲੋ ਵਾਲਾ ਢਾਈ ਸੌ।
ਢਾਈ ਸੌ।
ਇਹ ਢਾਈ ਸੌ ਦਾ ਜੀ।
ਲਓ ਵੀ ਢਾਈ ਸੌ।
ਤੇ ਨਾਲ ਪੂਰੇ ਕਰਕੇ ਵੱਡੇ ਉਹ ਆ,
ਹਾਂਜੀ ਹਾਂਜੀ, ਬੜੇ ਸਾਈਜ਼ ਹੈ,
ਹਾਂ, ਵੱਡੇ ਨੇ ਸਾਈਜ਼, ਵੱਡੇ ਨੇ, ਵੱਡੇ ਸਾਈਜ਼ ਨੇ।
ਵੱਡੇ ਸਾਈਜ਼ ਦਾ।
ਹਾਂ, ਵੱਡੇ ਸਾਈਜ਼ ਦੇਖੋ,
ਸਾਈਜ਼ ਹਰ ਇੱਕ ਮਿਲ ਜੂਗਾ ਜੀ। ਇਹ ਤੋਂ ਡਬਲ ਲੈਣਾ ਉਹ ਵੀ ਮਿਲ ਜੂਗਾ।
ਇਹ ਤੋਂ ਡਬਲ ਵੀ ਮਿਲ ਜੂਗਾ।
ਸਾਰੇ ਲੱਗੇ ਹੋਏ ਜੀ।
ਸਾਰੇ ਲੱਗੇ ਹੋਏ ਨੇ। ਆਹ ਕਲਰ ਆਪਸ਼ਨ ਵੀ ਬਹੁਤ ਜ਼ਿਆਦਾ ਆ ਤੇ ਬਾਕੀ ਤੁਹਾਨੂੰ ਸਾਈਜ਼ ਵੀ ਮਿਲ ਜੂ।
ਹਾਂਜੀ, ਆਹ ਗੱਦਿਆਂ ਦੇ ਕਵਰ ਵੀ ਨੇ ਆਪਣੇ।
ਤੇ ਇਹ ਗੱਦਿਆਂ ਦੇ ਕਵਰ ਆ ਗਏ। ਇਹਦੀ ਸਟਾਰਟਿੰਗ ਰੇਂਜ ਕੀ ਹੈ ਜੀ?
ਇਹ ਆਪਣੇ ਕੋਲ ਸਟਾਰਟਿੰਗ ਰੇਂਜ ਹੈ ਢਾਈ ਸੌ।
ਢਾਈ ਸੌ, ਸਟਾਰਟਿੰਗ ਰੇਂਜ ਢਾਈ ਸੌ ਗੱਦਿਆਂ ਦੇ ਕਵਰ।
ਕੋਈ ਸੋਫਿਆਂ ਦੇ ਕਵਰ,
ਤੇ ਆਹ ਆ ਗਏ ਸੋਫਿਆਂ ਦੇ ਕਵਰ।
ਤੇ ਇਹਨਾਂ ਦੀ ਕੀ ਰੇਂਜ ਰਹੂ ਜੀ?
ਲਓ ਜੀ,
ਇਹ ਸੌ ਰੁਪਏ ਤੋਂ ਸਟਾਰਟਿੰਗ ਹੈ ਜੀ, ਵੈਸੇ ਅੱਸੀ ਤੋਂ ਸਟਾਰਟਿੰਗ ਹੈ, ਸੌ ਦਾ ਪੀਸ ਹੈ।
ਠੀਕ ਹੈ ਜੀ, ਸੌ ਰੁਪਏ ਤੋਂ ਸਟਾਰਟਿੰਗ ਹੈ, ਵੈਸੇ ਅੱਸੀ ਦਾ ਕਹਿੰਦੇ ਨੇ ਮੈਡਮ। ਚਲੋ,
ਹਾਂਜੀ, ਆਹ ਅੱਸੀ ਰੁਪਏ ਦਾ।
ਤੇ ਆਹ ਅੱਸੀ ਰੁਪਏ ਦਾ।
ਤੇ ਆਹ ਅੱਸੀ ਰੁਪਏ ਦਾ। ਲਓ ਜੀ, ਇਹ ਸੋਫਿਆਂ ਦੇ।
ਕਲਰ ਆਪਸ਼ਨ, ਡਿਜ਼ਾਈਨ ਹਰ ਇੱਕ ਤਰ੍ਹਾਂ ਦਾ ਮਿਲ ਜੂਗਾ।
ਹੂੰ ਕਲਰ ਆਪਸ਼ਨ ਡਿਜ਼ਾਈਨ ਤੁਹਾਨੂੰ ਵਾਧੂ ਮਿਲ ਜਾਣਗੇ, ਜਿੰਨੇ ਤੁਸੀਂ ਮਰਜ਼ੀ ਲੈ ਲਿਓ ਆ ਕੇ, ਉਹਦਾ ਕੋਈ ਅੰਤ ਹੀ ਨਹੀਂ ਹੈਗਾ, ਕੋਈ ਐਂਡ ਹੈ ਨਹੀਂ ਉਹ ਚੀਜ਼ ਦਾ। ਤੇ ਸਭ ਤੋਂ ਵੱਡੀ ਗੱਲ ਵੀ ਇੱਕ ਛੱਤ ਥੱਲੇ ਤੁਹਾਨੂੰ ਸਾਰਾ ਕੁਝ ਮਿਲ ਰਿਹਾ, ਕਿਉਂਕਿ ਤੁਹਾਨੂੰ ਕਿਤੇ ਹੋਰ ਜਾਣ ਦੀ ਲੋੜ ਨਹੀਂ ਹੈਗੀ, ਤੁਸੀਂ ਇੱਥੋਂ ਹੀ ਆਪਣਾ ਇੱਕ ਚੀਜ਼ ਸਿਲੈਕਟ ਕਰਕੇ ਜਾ ਸਕਦੇ ਹੋ।
ਇੱਧਰ ਆਹ ਆਪਣੇ ਕੋਲ ਪਿੱਲੋ ਆ ਗਿਆ ਜੀ।
ਹਾਂ, ਆਹ ਵੀ ਪਿੱਲੋ ਆ ਗਏ। ਲਓ ਜੀ,
ਦੋ ਸੌ ਸੱਠ ਦੇ ਦੋ ਨੇ, ਇੱਕ ਸੌ ਤੀਹ ਰੁਪਏ ਦਾ ਇੱਕ ਪਿੱਲੋ ਸਟਾਰਟਿੰਗ।
ਠੀਕ ਹੈ ਜੀ, ਇੱਕ ਸੌ ਤੀਹ, ਇੱਕ ਸੌ ਤੀਹ ਦਾ ਇੱਕ ਜੀ, ਦੋ ਸੌ ਸੱਠ ਦੇ ਦੋ।
ਹਾਂਜੀ,
ਲਓ ਜੀ, ਤੇ ਇਹਦੀ ਵੀ ਤੁਹਾਡੇ ਕੋਲ ਮੰਨ ਲਓ ਕੁਆਂਟੀਟੀ ਬਹੁਤ ਜ਼ਿਆਦਾ ਆ ਤੇ ਬਾਕੀ ਅਲੱਗ-ਅਲੱਗ ਸਾਈਜ਼ ਪਏ ਨੇ ਸਾਰੇ ਤੇ ਬਹੁਤ ਜ਼ਿਆਦਾ।
ਬਾਕੀ ਇਹ ਸਾਰੀ ਬੈਡਸ਼ੀਟਸ ਨੇ ਸਰ।
ਇਹ ਇੱਧਰ ਆ ਗਈਆਂ ਜੀ ਬੈੱਡ ਸ਼ੀਟਸ।
ਤੇ ਆਹ ਸਾਰੀਆਂ ਆ ਗਈਆਂ ਬੈੱਡ ਸ਼ੀਟ।
ਇਹਨਾਂ ਦੀ ਕੀ ਰੇਂਜ ਰਹੂ ਜੀ?
ਬੈੱਡ ਸ਼ੀਟ ਆਪਣੇ ਕੋਲ ਢਾਈ ਸੌ ਤੋਂ ਵੈਸੇ ਸਟਾਰਟਿੰਗ ਹੈ ਸਰ।
ਠੀਕ ਆ ਜੀ।
ਢਾਈ ਸੌ ਤੋਂ ਸਟਾਰਟਿੰਗ ਆ ਤੇ ਕਿੰਨੇ ਕੁ ਤੱਕ ਜਾਣੀ ਸੀ ਹੈਗੀਆਂ ਨੇ ਆਪਣੇ ਕੋਲ ਜੀ?
ਹਜ਼ਾਰ ਰੁਪਏ, ਬਾਰਾਂ ਸੌ ਤੱਕ ਹੈਗੀ ਤੇ ਢਾਈ ਸੌ ਤੋਂ ਸਟਾਰਟਿੰਗ ਆ ਬੈੱਡ ਸ਼ੀਟ ਦੀ। ਤੇ ਸਾਹਮਣੇ ਜਿਵੇਂ ਪਈਆਂ ਨੇ ਬੈੱਡ ਸ਼ੀਟਾਂ।
ਕਲਰ ਵਗੈਰਾ ਤੇ ਤੇ ਪਿੱਲੋ ਜਿਹੜੇ ਵਿੱਚ ਹੋਣਗੇ ਉਹ?
ਆਹ ਦੇਖੋ, ਛੇ ਛੇ ਸੌ ਦੀ ਬੈੱਡ ਸ਼ੀਟ ਆ। ਹਾਂਜੀ, with pillow.
With pillow, ਠੀਕ ਆ ਜੀ, ਵਿਦ ਪਿੱਲੋ।
ਬੈੱਡ ਸ਼ੀਟ ਚਾਹੇ ਤੁਸੀਂ ਸਿੰਗਲ ਲਓ, ਉਹਦੇ ਨਾਲ ਵੀ ਪਿੱਲੋ ਆ।
ਠੀਕ ਹੈ। ਇਹ ਕਿੰਨਾ? ਛੇ ਸੌ ਦਾ ਜੀ?
ਇਹ ਛੇ ਸੌ ਦਾ ਪੀਸ ਹੈ। ਆਹ ਦੇਖੋ ਨਾਲ
ਲਓ ਜੀ, ਛੇ ਸੌ ਦਾ।
ਕੋਟਨ ਹੈ ਜੀ, ਵਧੀਆ ਕਿੰਗ ਸਾਈਜ਼ ਬੈੱਡ ਸ਼ੀਟ ਹੈ।
ਤੇ ਤੇ ਨਾਲ ਇਹਦੇ ਪਲਾਸਟਿਕ ਲੱਗੀ ਹੋਈ ਆ।
ਹੂੰ, ਆਹ ਲੱਗੀ ਹੋਈ ਹੈ ਲਾਸਟ ਟਾਈਮ।
ਆਹ ਪਿੱਲੋ ਨੇ ਜੀ ਨਾਲ ਇਹਦੇ।
ਆਹ ਨਾਲ ਪਿੱਲੋ ਨੇ। ਲਓ ਜੀ, ਤੁਸੀਂ ਚੈੱਕ ਕਰ ਸਕਦੇ ਹੋ।
ਗੱਦਿਆਂ ਦੇ ਥੱਲੇ ਕੱਪੜਾ ਦੇਣ ਦੀ ਲੋੜ ਨਹੀਂ।
ਹੂੰ,
ਆਹ ਦੇਖੋ, ਆਹ ਏਸੀ ਵਾਲਾ।
ਇਹ ਕਾਹਦੇ ਲਈ?
ਏਸੀ
ਏਸੀ ਵਾਲੀ।
ਅੱਛਾ, ਏਸੀ ਵਾਲੀ।
ਇਹ ਪਊਗਾ ਤੁਹਾਨੂੰ ਸਾਢੇ ਤਿੰਨ ਸੌ ਦਾ।
ਲਓ ਵੀ, ਸਾਢੇ ਤਿੰਨ ਸੌ।
ਇਹ ਸਾਢੇ ਤਿੰਨ ਸੌ ਦਾ ਜੀ।
ਸਾਢੇ ਤਿੰਨ ਸੌ।
ਡਬਲ ਵਾਲਾ ਲੈਣਾ ਤਾਂ ਉਹ ਚਾਰ ਸੌ ਦਾ ਲੱਗੇਗਾ।
ਡਬਲ ਵਾਲਾ ਲੈਣਾ ਤਾਂ ਚਾਰ ਸੌ ਦਾ।
ਡਬਲ ਵਾਲਾ ਚਾਰ ਸੌ ਦਾ ਤੇ ਸਿੰਗਲ ਵਾਲਾ ਸਾਢੇ ਤਿੰਨ ਸੌ।
ਸਾਢੇ ਤਿੰਨ ਸੌ।
ਸਾਰੇ ਏਸੀ।
ਆਹ ਸਾਰੇ ਏਸੀ ਵਾਲੇ ਪਏ ਨੇ, ਜਿੰਨੇ ਵੀ ਪਏ ਨੇ।
ਸਾਰੇ ਇੱਧਰ ਏਸੀ ਵਾਲੇ ਨੇ ਜੀ।
ਤੇ ਲਓ ਜੀ।
ਇੱਧਰ ਆਪਣੇ ਕੋਲ ਸਿੰਗਲ ਬੈੱਡ ਸ਼ੀਟ ਸਾਰੇ ਸਰ।
ਠੀਕ ਹੈ ਜੀ। ਆਹ ਆ ਗਈ ਸਿੰਗਲ ਬੈੱਡ
ਹਾਂਜੀ, ਇਹ
ਆ ਗਈਆਂ ਨੇ
ਸ਼ੀਟ।
ਇਹ ਇੱਕ ਸੌ ਸੱਠ ਰੁਪਏ ਦੀ ਬੈੱਡ ਸ਼ੀਟ ਹੈ, ਡੇਢ ਸੌ ਦੀ।
ਆਹ ਇੱਕ ਸੌ ਸੱਠ ਰੁਪਏ ਦੀ ਬੈੱਡ ਸ਼ੀਟ ਆ, ਯਾਨੀ ਡੇਢ ਸੌ ਹੀ ਲਾ ਲਓ।
ਹਾਂਜੀ, ਇੱਕ ਸੌ ਸੱਠ ਤੋਂ ਸਟਾਰਟਿੰਗ ਹੋ ਜਾਂਦੀ ਹੈ ਆਪਣੇ ਕੋਲ।
ਇੱਕ ਸੌ ਸੱਠ ਤੋਂ ਸਟਾਰਟਿੰਗ ਹੋ ਜਾਂਦੀ ਹੈ ਸਿੰਗਲ ਦੀ।
ਸਟਾਰਟਿੰਗ ਆ ਸਿੰਗਲ ਦੀ।
ਠੀਕ ਹੈ, ਸਿੰਗਲ ਬੈੱਡ ਸ਼ੀਟ ਹੈ ਇਹ। ਠੀਕ ਹੈ ਜੀ।
ਤੇ ਇਹਦੀ ਰੇਂਜ ਕਿੰਨੇ ਤੱਕ ਚਲੀ ਜਾਂਦੀ ਹੈ ਜੀ ਆਪਣੇ ਕੋਲ?
ਆਪਣੇ ਕੋਲ ਰੇਂਜ ਇਹਦੀ ਚੱਲ ਜਾਂਦੀ ਹੈ ਸਾਢੇ ਤਿੰਨ ਸੌ, ਚਾਰ ਸੌ।
ਸਾਢੇ ਤਿੰਨ ਸੌ, ਚਾਰ ਸੌ।
ਲਓ ਜੀ, ਸਾਢੇ ਤਿੰਨ ਸੌ, ਚਾਰ ਸੌ। ਲਓ ਜੀ,
ਵਿਦ ਪਿੱਲੋ।
ਤੇ ਪਿੱਲੋ ਨੇ ਜੀ।
ਵਿਦ ਪਿੱਲੋ।
ਇੱਕ ਸੌ ਸੱਠ।
ਇੱਕ ਸੌ ਸੱਠ ਰੁਪਏ। ਲਓ, ਵਿਦ ਪਿੱਲੋ ਇੱਕ ਸੌ ਸੱਠ ਰੁਪਏ, ਸਿੰਗਲ ਬੈੱਡ ਸ਼ੀਟ।
ਸਿੰਗਲ।
ਠੀਕ ਹੈ ਜੀ। ਲਓ ਜੀ,
ਤੇ ਖੁੱਲੀ ਡੁੱਲੀਆਂ ਨੇ ਜੀ।
ਹਾਲੋ, ਕਲਰ ਆਪਸ਼ਨ ਆ ਗਏ।
ਖੁੱਲ੍ਹੇ ਡੁੱਲੇ ਨੇ। ਹਾਂ, ਕਲਰ ਆਪਸ਼ਨ ਬਹੁਤ ਜ਼ਿਆਦਾ ਨੇ ਤੇ ਜਿੰਨੇ ਮਰਜ਼ੀ ਤੁਸੀਂ ਕਲਰ ਆ ਕੇ ਲੈ ਸਕਦੇ ਹੋ ਆਪਣੇ ਮਨਪਸੰਦ ਦੇ। ਠੀਕ ਹੈ।
ਤੇ ਏਸੀ ਵਾਲੇ ਕੰਬਲ ਆ ਗਏ ਆਪਣੇ ਕੋਲ।
ਠੀਕ ਹੈ ਜੀ। ਇਹ ਏਸੀ ਵਾਲੇ ਕੰਬਲ ਆ ਗਏ। ਇਹਦੀ ਕੀ ਰੇਂਜ ਆ ਜੀ?
ਇਹ ਆਪਣੇ ਕੋਲ ਅੱਠ ਸੌ, ਸੱਤ ਸੌ ਦੀ ਰੇਂਜ ਹੈ।
ਠੀਕ ਹੈ, ਅੱਠ ਸੌ ਸੱਤ ਸੌ ਦੀ ਰੇਂਜ 'ਚ।
ਹਾਂਜੀ।
ਠੀਕ ਹੈ ਜੀ।
ਅਲੱਗ ਅਲੱਗ ਤਰ੍ਹਾਂ ਦੀ ਰੇਂਜ ਹੈ ਜੀ।
ਠੀਕ ਆ ਰਜਾਈ ਆ ਗਈ।
ਹਾਂਜੀ, ਇਹ ਡਬਲ ਬੈੱਡ ਦੀ ਰਜਾਈ ਹੈ ਆਪਣੇ ਕੋਲ।
ਅੱਛਾ ਜੀ।
ਇੱਧਰ ਡਬਲ ਬੈੱਡ ਦੀਆਂ ਰਜਾਈਆਂ ਆ ਗਈਆਂ।
ਹਾਂਜੀ, ਤੇਰਾਂ ਸੌ ਦੀ ਹੈ ਜੀ।
ਤੇਰਾਂ ਸੌ ਦੀ।
ਛੱਬੀ ਸੌ ਦੀਆਂ ਦੋ ਨੇ।
ਛੱਬੀ ਸੌ ਦੀਆਂ ਦੋ।
ਹਾਂਜੀ, ਬੜਾ ਸਾਈਜ਼ ਹੈ ਜੀ, ਖੁੱਲ੍ਹਾ ਡੁੱਲਾ।
ਲਓ ਵੀ, ਦੇਖੋ ਰਜਾਈ ਫੁੱਲ ਸਾਈਜ਼ ਆ।
ਫੁੱਲ ਸਾਈਜ਼ ਹੈ।
ਡਬਲ ਬੈੱਡ ਵਾਲੀ ਜੀ ਇਹ? ਡਬਲ ਬੈੱਡ ਦੀ, ਡਬਲ ਬੈੱਡ ਦੀ।
ਹਾਂਜੀ, ਡਬਲ ਬੈੱਡ ਦੀ ਰਜਾਈ ਹੈ। ਆਹ ਏਸੀ ਵਾਲਾ ਡਬਲ ਵਾਲਾ ਅੱਠ ਸੌ ਦਾ।
ਠੀਕ ਹੈ। ਇਹ ਅੱਠ ਸੌ ਦਾ ਏਸੀ ਵਾਲਾ।
ਇਹ ਕਿੰਨੇ ਦਾ ਜੀ?
ਅੱਠ ਸੌ ਦਾ।
ਅੱਠ ਸੌ, ਅੱਠ ਸੌ।
ਇਹ ਅੱਠ ਸੌ ਦਾ ਜੀ ਏਸੀ ਵਾਲਾ।
ਹਾਂਜੀ, ਆਹ ਸੋਫਾ ਕਮ ਬੈੱਡ ਆ ਗਿਆ ਜੀ ਆਪਣਾ ਕੋਲ।
ਡਬਲ ਵਾਲਾ।
ਆਹ ਸੋਫਾ ਕਮ ਬੈੱਡ ਆ ਗਏ। ਲਓ ਜੀ।
ਇਹ ਅੱਗੇ ਸੋਫਾ ਕਮ ਬੈੱਡ ਵੀ ਆ ਗਈ।
ਠੀਕ,
ਇਹਦੀ ਕੀ ਰੇਂਜ ਹੈ ਜੀ?
ਪੱਚੀ ਸੌ ਦਾ ਜੀ।
ਪੱਚੀ ਸੌ ਦਾ ਜੀ
ਪੱਚੀ ਸੌ ਦਾ, ਸਿਰਫ ਔਰ ਸਿਰਫ ਪੱਚੀ ਸੌ।
ਹਾਂਜੀ, ਆਹ ਲੱਗੇ ਹੋਏ ਨੇ ਇਹਦੇ ਵਿੱਚ।
ਸੋਫਾ ਕਮ ਬੈੱਡ। ਤੇ ਇੱਧਰ ਇਹਨਾਂ ਕਲਰ ਨੇ।
ਲਓ ਵੀ,
ਇੱਧਰ ਗੱਦੇ ਵੀ ਨੇ।
ਇੱਧਰ ਗੱਦੇ ਆ ਗਏ।
ਤੇ ਹੁਣ ਆਪਾਂ ਤੁਹਾਨੂੰ ਗੱਦੇ ਦਿਖਾ ਦਈਏ।
ਗੱਦੇ ਜਿਵੇਂ ਪੂਰੇ ਵਾਲਾ, ਇਹਦੀ ਕੀ ਰੇਂਜ ਆ ਵੀ?
ਬ- ਪੂਰਾ ਪੂਰੇ ਸੈੱਟ ਵਾਲਾ ਦਾ ਵੀ
ਹਾਂਜੀ,
ਇਹ ਤੁਹਾਨੂੰ ਪਊਗਾ ਲੈਸ ਕਰਕੇ ਵੀ ਚਾਰ ਹਜ਼ਾਰ।
ਚਾਰ ਹਜ਼ਾਰ।
ਚਾਰ ਹਜ਼ਾਰ ਦਾ ਜੀ। ਠੀਕ ਹੈ ਜੀ। ਤੇ ਬਾਕੀ
ਇਹ ਕਿਹੜੀ ਕੰਪਨੀ ਦੇ? ਫਰੀਡਮ ਦੇ।
ਹਾਂਜੀ, ਵਧੀਆ ਕੰਪਨੀ ਹੈਗੀ ਆਪਣੀ।
ਫਰੀਡਮ। ਠੀਕ ਹੈ ਜੀ।
ਆਹ ਜੋੜੇ ਨੇ ਜੀ, ਜੋੜੇ ਦੇ ਵਿੱਚ ਵੀ ਕਿਸੇ ਨੇ ਲੈਣੇ।
ਠੀਕ ਹੈ। ਇਹਦੀ ਕੀ ਰੇਂਜ ਆ ਜੀ
ਤੇ ਵੀ
ਇਹਨਾਂ ਦੀ?
ਤੇ ਇਹਦੀ ਗਾਰੰਟੀ ਵਗੈਰਾ ਹੁੰਦੀ ਆ ਆਪਣੇ?
ਗਾਰੰਟੀ ਹੈਗੀ ਹੈ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਛੇ ਹਜ਼ਾਰ ਦਾ ਜੀ ਆਹ।
ਛੇ ਹਜ਼ਾਰ ਦਾ ਜੋੜਾ ਹੈ, ਬਾਕੀ ਘੱਟ ਤੋਂ ਘੱਟ ਵੀ ਮਿਲ ਜੂ, ਤਿੰਨ ਹਜ਼ਾਰ ਦਾ ਜੋੜਾ ਵੀ ਮਿਲ ਜੂ।
ਛੇ ਹਜ਼ਾਰ ਦਾ ਜੋੜਾ ਜੀ, ਚਲੋ ਘੱਟ ਦੇ ਵਾਧੇ ਵੀ ਲੈਂਦੇ ਆ।
ਤਿੰਨ ਹਜ਼ਾਰ ਦਾ ਜੋੜਾ ਵੀ ਮਿਲ ਜੂਗਾ ਤੁਹਾਨੂੰ ਤੇ ਇਹ ਹੈਗਾ ਛੇ ਹਜ਼ਾਰ ਦਾ। ਤੇ ਬਾਕੀ ਤੁਹਾਨੂੰ ਘੱਟ ਤੋਂ ਘੱਟ ਵੀ ਮਿਲ ਜੂ। ਤੇ ਲਓ ਵੀ ਗੱਦੇ ਦੀ ਕੁਆਂਟੀਟੀ ਬਹੁਤ ਜ਼ਿਆਦਾ ਆ।
ਵਾਧੂ ਕੁਆਂਟੀਟੀ ਹੈ।
ਹੂੰ
ਆਹ ਦੇਖੋ ਜੀ, ਇਹ ਚਾਰ ਹਜ਼ਾਰ ਦਾ ਜੋੜਾ।
ਇਹ ਚਾਰ ਹਜ਼ਾਰ ਦਾ ਜੋੜਾ। ਲਓ ਜੀ।
ਇਸ ਅਲੱਗ ਅਲੱਗ ਰੇਟ ਹੈ ਜੀ।
ਅਲੱਗ ਅਲੱਗ, ਹਾਂ ਜੀ।
ਹਾਂਜੀ, ਆਪਣੇ ਕੋਲ ਫੁੱਟ ਮੈਟ ਵੀ ਨੇ।
ਅੱਛਾ ਜੀ। ਆਹ ਮੈਟ ਆ ਗਏ, ਫੁੱਟ ਮੈਟ ਆ ਗਏ, ਡੇਢ ਸੌ ਤੋਂ ਸਟਾਰਟਿੰਗ ਆ।
ਇਹ ਡੇਢ ਸੌ ਤੋਂ ਸਟਾਰਟਿੰਗ ਹੋ ਜਾਂਦੇ ਆਪਣੇ।
ਇਹ ਕਿੰਨੇ ਤੋਂ ਸਟਾਰਟਿੰਗ?
ਡੇਢ ਸੌ,
ਡੇਢ ਸੌ।
ਤੇ ਆ ਮੈਟ ਆ ਗਈ ਜੀ, ਡੇਢ ਸੌ ਤੋਂ ਸਟਾਰਟਿੰਗ ਇਹਨਾਂ ਦੀ।
ਡੇਢ ਸੌ ਤੋਂ ਸਟਾਰਟਿੰਗ ਹੈ। ਅਲੱਗ ਅਲੱਗ ਪਏ ਨੇ ਇਹਦੇ ਵਿੱਚ ਵੀ, ਇਹਦੇ ਵੀ ਕਾਫੀ ਡਿਜ਼ਾਈਨ ਪਏ ਨੇ।
ਡਿਜ਼ਾਈਨ ਵੀ, ਕਲਰ ਵੀ ਤਕਰੀਬਨ
ਆ ਰਬੜ ਦੇ ਮੈਡਮ ਡੇਢ ਸੌ ਦੇ ਰਬੜ ਵਾਲੇ ਵੀ, ਤੇ ਆ ਰਬੜ ਵਾਲੇ ਪਏ ਨੇ ਇੱਧਰ।
ਹਾਂਜੀ।
ਤੇ ਬਾਕੀ ਕੱਪੜੇ ਜਿਹੇ ਪਏ ਨੇ, ਅਲੱਗ ਅਲੱਗ ਪਏ ਨੇ। ਲਓ ਜੀ।
ਫਲੋਰ ਮੈਟ ਨੇ।
ਹਾਂਜੀ, ਫਲੋਰ ਮੈਟ ਹੋਣਗੇ ਸਰ, ਇਹ ਜਿਵੇਂ ਆਪਾਂ ਨੂੰ ਡਰਾਇੰਗ ਰੂਮ ਵਗੈਰਾ ਵਿਛਾਉਣੀ ਹੈ।
ਅੱਛਾ ਜੀ।
ਤੇ ਜਿੱਦਾਂ ਆਪਾਂ ਲਾ ਲਓ ਵੀ ਬੈਠ ਕੇ ਰੋਟੀ ਪਾਣੀ ਖਾਣਾ ਤੇ ਉਹਦੇ ਲਈ
ਹੂੰ ਰੋਟੀ ਪਾਣੀ ਖਾਣਾ ਉਹਦੇ ਵਾਸਤੇ।
ਚਾਰ ਸੌ ਦਾ।
ਇਹ ਚਾਰ ਸੌ ਦੀ ਰੇਂਜ 'ਚ ਆ ਜੀ।
ਚਾਰ ਸੌ ਦਾ,
ਕਲਰ ਮਿਲ ਜਾਣਗੇ ਇਹ 'ਚ।
ਚਾਰ ਸੌ ਦਾ। ਇਹ 'ਚ ਕਲਰ, ਹਾਂ ਕਲਰ ਇਹਦੇ ਵੀ ਤੁਹਾਨੂੰ ਮਿਲ ਜਾਣਗੇ।
ਕਲਰ ਇਹ 'ਚ ਵੀ ਕਾਫੀ ਆ,
ਇਹ ਜਿਵੇਂ ਆਪਾਂ ਨੀਚੇ ਬੈਠ ਕੇ
ਕਲਰ ਡਿਜ਼ਾਈਨ ਅਲੱਗ-ਅਲੱਗ ਤਰ੍ਹਾਂ ਦੇ।
ਰੋਟੀ ਪਾਣੀ ਖਾਣਾ ਜਾਂ ਬੈਠ ਨੀਚੇ ਬੈਠਣਾ ਤਾਂ ਉਹਦੇ ਵਾਸਤੇ।
ਡਰਾਇੰਗ ਰੂਮ ਵਗੈਰਾ 'ਚ ਵੀ ਵਿਛਾ ਲੈਂਦੇ ਹਾਂ।
ਹਾਂ,
ਚਾਰ ਸੌ ਦਾ ਪੀਸ।
ਚਾਰ ਸੌ ਦਾ। ਕਲਰ ਆਪਸ਼ਨ ਬਹੁਤ ਜ਼ਿਆਦਾ ਨੇ ਇਹ 'ਚ ਵੀ।
ਚਾਰ ਸੌ ਦਾ। ਠੀਕ।
ਲਓ ਜੀ। ਤੇ ਆਹ ਮੈਟ ਦੱਸਿਓ ਮੈਨੂੰ ਆਹ।
ਫਿਰ ਇਹ ਫੁੱਟ ਦੇ ਹਿਸਾਬ ਨਾਲ ਹੈ ਜੀ, ਚੌਦਾਂ ਰੁਪਏ ਸਕੁਅਰ ਫੁੱਟ।
ਅੱਛਾ ਜੀ। ਕਿੰਨਾ?
ਚੌਦਾਂ।
ਚੌਦਾਂ ਰੁਪਏ। ਠੀਕ ਹੈ।
ਹਾਂਜੀ, ਇਹ ਫੁੱਟ ਦੇ ਹਿਸਾਬ ਨਾਲ ਮਿਲਦਾ ਜੀ ਜਿੰਨਾ ਕੱਟਣਾ।
ਠੀਕ। ਤੇ ਬਲੈਕ ਮੈਟ ਵੀ ਮਿਲ ਜੂਗਾ ਤੇ ਹਰ ਇੱਕ ਤਰ੍ਹਾਂ ਦਾ ਮੈਟ ਮਿਲ ਜੂ ਤੁਹਾਨੂੰ।
ਹਾਂਜੀ, ਹਰ ਇੱਕ ਤਰ੍ਹਾਂ ਦਾ ਮਿਲ ਜੂਗਾ।
ਤੇ ਆਹ ਟਾਟ ਵਗੈਰਾ ਵੀ ਮਿਲ ਜਾਣਗੇ ਹਨਾ?
ਹਾਂਜੀ ਹਾਂਜੀ ਹਾਂਜੀ।
ਜਿਵੇਂ ਆਹ ਪਏ ਨੇ ਟਾਟ ਵਗੈਰਾ ਵੀ ਪਏ ਨੇ ਤੁਹਾਨੂੰ, ਇਹ ਵੀ ਮਿਲ ਜਾਣਗੇ। ਲਓ ਵੀ।
ਤੇ ਇੱਥੇ ਜੀ ਜਿਵੇਂ ਗੁਰੂ ਘਰ ਲਈ ਆਪਾਂ ਨੇ ਟਾਟ ਵਗੈਰਾ ਲੈਣੇ ਨੇ, ਉਹ ਚੀਜ਼ ਵੀ ਇੱਥੇ ਆਪਣੇ ਕੋਲ ਅਵੇਲੇਬਲ ਹੈਗੀ ਆ।
ਹੂੰ ਟਾਟ ਵਗੈਰਾ ਲੈਣੇ ਆ ਤਾਂ ਉਹ ਵੀ ਤੁਹਾਨੂੰ ਮਿਲ ਜਾਣਗੇ, ਤੁਹਾਨੂੰ ਉਹ ਵੀ ਮਿਲ ਜੂਗੀ। ਤੇ ਬਾਕੀ ਸਟਾਕ ਬਹੁਤ ਜ਼ਿਆਦਾ ਆ।
ਤੇ ਸਟਾਕ ਇੱਥੇ ਵਾਧੂ ਆ, ਜਿੰਨਾ ਤੁਹਾਨੂੰ ਸਟਾਕ ਚਾਹੀਦਾ ਉਨਾ ਸਟਾਕ ਇੱਥੇ ਮਿਲ ਜੂਗਾ।
ਠੀਕ ਹੈ,
ਚਟਾਈਆਂ ਵੀ ਪਈਆਂ ਵੀਰੇ ਡੇਢ ਡੇਢ ਸੌ ਦੀਆਂ।
ਚਟਾਈਆਂ ਵੀ ਹੈਗੀਆਂ ਨੇ, ਡੇਢ ਡੇਢ ਸੌ ਦੀਆਂ ਚਟਾਈਆਂ।
ਠੀਕ ਹੈ ਜੀ। ਤੇ ਇਹ ਚਟਾਈਆਂ ਪਈਆਂ ਨੇ ਡੇਢ ਡੇਢ ਸੌ ਦੀਆਂ। ਲਓ ਜੀ। ਠੀਕ ਹੈ ਜੀ। ਤੇ ਅੱਜ ਦੀ ਤੁਹਾਨੂੰ ਸਾਰੀ ਆਪਾਂ ਦਿਖਾਈ ਆ ਕਲੈਕਸ਼ਨ ਰੈਡੀਮੇਡ ਦੀ।
ਆਹ ਯੋਗਾ ਮੈਟ,
ਹਾਂਜੀ, ਯੋਗਾ ਮੈਟ ਵੀ ਮਿਲ ਜੂਗਾ।
ਯੋਗਾ ਮੈਟ ਵੀ ਮਿਲ ਜੂਗਾ
ਇਹ ਡੇਢ ਸੌ ਦਾ, ਇਹ ਡੇਢ ਸੌ ਦਾ, ਅਲੱਗ ਅਲੱਗ ਰੇਟ ਹੈ ਸਾਈਜ਼ ਦੇ।
ਡੇਢ ਸੌ ਦਾ। ਠੀਕ ਹੈ,
ਤੇ ਆਪਣੇ ਕੋਲ ਇੱਥੇ ਯੋਗਾ ਮੈਟ ਵੀ ਹੈਗੇ ਆ। ਤੇ ਇਹਨਾਂ ਦੀ ਰੇਂਜ ਜਿਹੜੀ ਹੈਗੀ ਆ ਡੇਢ ਸੌ ਤੋਂ ਲੈ ਕੇ ਵੀ ਲਾ ਲਓ ਵੀ ਤਿੰਨ ਸੌ ਤੱਕ
ਡੇਢ ਸੌ ਤੋਂ ਜੀ ਸਟਾਰਟਿੰਗ ਹੈ, ਡੇਢ ਸੌ ਤੋਂ। ਹੂੰ ਬਾਕੀ ਸਾਈਜ਼ ਅਕੋਰਡਿੰਗ ਹੋ ਜੂਗਾ ਸਾਰਾ।
ਤਕਰੀਬਨ।
ਠੀਕ ਹੈ ਜੀ।
ਲਓ ਵੀ ਲਓ ਵੀ ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਕੱਪੜੇ ਦੀ ਕਲੈਕਸ਼ਨ ਦਿਖਾਈ ਆ। ਜੇ ਤੁਸੀਂ ਕੱਪੜਾ ਬਾਏ ਕਰਨਾ ਤਾਂ ਆਪਾਂ ਇਹਨਾਂ ਦਾ ਪੂਰਾ ਐਡਰੈਸ ਮੈਂਸ਼ਨ ਕਰ ਦਿੰਦੇ ਆ। ਬਾਕੀ ਡਿਸਕ੍ਰਿਪਸ਼ਨ ਦੇ ਵਿੱਚ ਮੈਂ ਨੰਬਰ ਪਾ ਦੂੰਗਾ ਬਕਾਇਦਾ, ਤੁਸੀਂ ਨੰਬਰ ਤੇ ਕਾਲ ਕਰ ਜਾਂ ਮੈਂ ਨੰਬਰ ਸਕਰੀਨ ਤੇ ਚਲਾ ਰਹਾ, ਤੁਸੀਂ ਇਹ ਨੰਬਰ ਤੇ ਕਾਲ ਕਰ ਲਿਓ। ਤੇ ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਜੇ ਵੀਡੀਓ ਤੁਹਾਨੂੰ ਵਧੀਆ ਲੱਗਿਆ ਤਾਂ ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਤੇ ਮਿਲਦੇ ਆ ਤੁਹਾਨੂੰ ਹੋਰ ਇੱਕ ਨਵੀਂ ਵੀਡੀਓ ਦੇ ਵਿੱਚ। ਤੁਹਾਡਾ ਸਾਰਿਆਂ ਦਾ ਇੱਥੇ ਤੱਕ ਵੀਡੀਓ ਦੇਖਣ ਲਈ ਧੰਨਵਾਦ। ਤੇ ਆਪਾਂ ਨੂੰ ਇੰਸਟਾ ਤੇ ਵੀ ਫੋਲੋ ਕਰ ਲਿਓ, ਆਪਾਂ ਉੱਥੇ ਵੀ ਤੁਹਾਨੂੰ ਰੀਲਾਂ ਪਾ ਕੇ ਸਾਰਾ ਕੱਪੜਾ ਦਿਖਾਉਂਦੇ ਹੁੰਦੇ ਹਾਂ। ਠੀਕ ਹੈ ਜੀ, ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ।